ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Hamdard TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ। ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਤੁਹਾਡਾ ਬੇਹੱਦ ਖਾਸ ਪ੍ਰੋਗਰਾਮ ਫਰਕ ਤਾਂ ਪੈ ਗਿਆ, ਜਿਸ ਦੇ ਵਿੱਚ ਅਸੀਂ ਪੰਜਾਬ ਦੀ ਸਿਆਸਤ ਨਾਲ ਜੁੜੇ ਵੱਡੇ ਅਹਿਮ ਮਸਲਿਆਂ ਦੇ ਉੱਪਰ ਗੱਲਬਾਤ ਕਰਾਂਗੇ। ਜਿਸ ਤਰ੍ਹਾਂ ਦੇ ਨਾਲ ਬੋਗਸ ਭਰਤੀ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਮੁੜ ਤੋਂ ਅਕਾਲੀ ਦਲ ਦਾ ਪ੍ਰਧਾਨ ਲਗਾਇਆ ਗਿਆ, ਉਸੇ ਤਰ੍ਹਾਂ ਹੁਣ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਅਜਿਹੀ ਨਵਾਂ ਜਿਹੜੀ ਕਿ ਉਹ ਚਾਲ ਚੱਲੀ ਗਈ ਹੈ, ਜਿਸ ਤੋਂ ਬਾਅਦ ਅਕਾਲੀ ਦਲ ਵਾਲੇ ਸੋਚੀ ਪੈ ਗਏ ਨੇ। ਆਖਰਕਾਰ ਕੀ ਅਜਿਹਾ ਕੀਤਾ ਗਿਆ, ਉਸ ਸੰਬੰਧੀ ਵੀ ਜਾਣਕਾਰੀ ਸਾਂਝੀ ਕਰਾਂਗੇ। ਫਿਰ ਆਪਾਂ ਜ਼ਿਕਰ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੀ ਜਿਹੜੀ ਪਾਰਟੀ ਨਵੀਂ ਉੱਭਰ ਕੇ ਹੋਂਦ ਦੇ ਵਿੱਚ ਆਈ ਹੈ। ਉਮੀਦ ਸੀ ਕਿ ਅੰਮ੍ਰਿਤਪਾਲ ਦੀ ਜਿਹੜੀ ਹੈ ਪੰਜਾਬ ਦੇ ਵਿੱਚ ਵਾਪਸੀ ਤੋਂ ਬਾਅਦ ਇਹ ਪਾਰਟੀ ਬੂਸਟ ਲਵੇਗੀ ਅਤੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਕਿ ਇਸ ਪਾਰਟੀ ਦੇ ਵਿੱਚ ਤਬਦੀਲੀਆਂ ਦੇਖਣ ਨੂੰ ਮਿਲਿਆ, ਪਰ ਹੁਣ ਜਦੋਂ ਐਨਐਸਏ ਦੀ ਮਿਆਦ ਇੱਕ ਸਾਲ ਹੋਰ ਵਧਾ ਦਿੱਤੀ ਗਈ ਹੈ ਤਾਂ ਇੱਕ ਵਾਰ ਫਿਰ ਤੋਂ ਜਿਹੜੇ ਕੀ ਹੈਗਾ ਆ ਪਾਰਟੀ ਦੇ ਨਾਲ ਜੁੜੀਆਂ ਗਤੀਵਿਧੀਆਂ ਨੂੰ ਲੈ ਕੇ ਕੀ ਸਥਿਤੀ ਹੈਗੀ ਹੈ, ਕੱਲੀ ਕੱਲੀ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ ਮੌਜੂਦ ਨੇ। ਸੁਖਬੀਰ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਪ੍ਰਵਿੰਦਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਉਹ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ। ਤੇ ਜਿਵੇਂ ਤੁਸੀਂ ਭੂਮਿਕਾ ਦੇ ਵਿੱਚ ਦੋ ਅਹਿਮ ਮੁੱਦਿਆਂ ਦੇ ਉੱਪਰ ਪੰਛੀ ਝਾਤ ਜਿਹੜੀ ਹੈ ਉਹ ਪਾਈ ਹੈ, ਇਸ ਦੇ ਉੱਪਰ ਆਪਾਂ ਤਮਾਮ ਜਾਣਕਾਰੀਆਂ ਜਿਹੜੀਆਂ ਨੇ ਉਹ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੀਆਂ ਕਰਾਂਗੇ ਕਿ ਕੀ ਹੋ ਰਿਹਾ ਹੈ, ਕੀ ਹੋ ਸਕਦਾ ਹੈ ਤੇ ਕੀ ਹੋਣ ਦੀਆਂ ਚਰਚਾਵਾਂ ਸੀ ਤੇ ਇਸ ਵਕਤ ਮਾਹੌਲ ਕੀ ਬਣਿਆ ਪਿਆ। ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਚਰਚਾ ਦਾ ਹਿੱਸਾ ਰਹਿਣਗੀਆਂ।
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਜਿਹੜੇ ਕਿ ਲਗਾਤਾਰ ਯਤਨ ਕੀਤੇ ਜਾ ਰਹੇ ਨੇ ਅਕਾਲੀ ਦਲ ਦੀ ਮਜ਼ਬੂਤੀ ਨੂੰ ਲੈ ਕੇ, ਪਰ ਇੱਕ ਪਾਸੇ ਜਿਹੜੇ ਕਿ ਬੋਗਸ ਭਰਤੀ ਵਾਲੇ ਨੂੰ ਆਪਣਾ ਪ੍ਰਧਾਨ ਤਾਂ ਚੁਣੀ ਬੈਠੇ ਹੈਗੇ ਨੇ, ਪਰ ਉਹਨੂੰ ਮੰਨਿਆ ਨਹੀਂ ਜਾ ਰਿਹਾ। ਹੁਣ ਜਿਹੜਾ ਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਜਿਹੜੇ ਕਿ ਕਹਿ ਸਕਦੇ ਹੈਗੇ ਪਤਿਤ ਸਿੱਖ ਸੀਗੇ, ਉਹ ਹੁਣ ਅੰਮ੍ਰਿਤਧਾਰੀ ਹੋਣ ਜਾ ਰਹੇ। ਜਿਵੇਂ ਆਪਾਂ ਜ਼ਿਕਰ ਕਰ ਲਈਏ ਤਾਂ ਕੱਲ ਵੀ ਇੱਕ ਮੈਂਬਰ ਦੇ ਵੱਲੋਂ ਅੰਮ੍ਰਿਤ ਛਕਿਆ ਗਿਆ ਤੇ ਹਾਲ ਹੀ ਦੇ ਵਿੱਚ ਮਨਪ੍ਰੀਤ ਇਆਲੀ ਨੂੰ ਲੈ ਕੇ ਵੀ ਕੁਝ ਅਜਿਹੀਆਂ ਚਰਚਾਵਾਂ ਜਿਹੜੀਆਂ ਕਿ ਕਾਫੀ ਸੁਰਖੀਆਂ ਦੇ ਵਿੱਚ ਬਣੀਆਂ ਹੋਈਆਂ ਨੇ।
ਬਿਲਕੁਲ ਪ੍ਰਵਿੰਦਰ, ਬਹੁਤ ਸਾਰੀਆਂ ਜਾਣਕਾਰੀਆਂ ਉਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਜਿਹੜੀਆਂ ਕਿ ਮਨਪ੍ਰੀਤ ਸਿੰਘ ਇਆਲੀ ਹੋਰਾਂ ਦੇ ਲਈ ਨਿੱਜੀ ਤੌਰ ਦੇ ਉੱਤੇ, ਭਾਵਨਾਤਮਕ ਤੌਰ ਦੇ ਉੱਪਰ ਤਾਂ ਉਹ ਜ਼ਰੂਰ ਗੁਰੂ ਵਾਲੇ ਹੋਣਗੇ, ਨਾਲ ਦੀ ਨਾਲ ਜਿਹੜੀ ਸੇਵਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਹੁਕਮਾਂ ਦੇ ਤਮੀਲ ਕਰਨ ਨੂੰ ਲੈ ਕੇ ਮਿਲੀ ਸੀ, ਉਹ ਭਾਵੇਂ 7 ਮੈਂਬਰੀ ਕਮੇਟੀ ਦੇ ਰੂਪ ਦੇ ਵਿੱਚ ਉਹਨਾਂ ਨੇ ਵਿਚਰਨਾ ਸੀ। ਹੁਣ ਮਨਪ੍ਰੀਤ ਸਿੰਘ ਇਆਲੀ ਦੇ ਬਾਰੇ ਇਹ ਚਰਚਾਵਾਂ ਛਿੜ ਰਹੀਆਂ ਨੇ ਕਿ ਉਹਨਾਂ ਦੇ ਵੱਲੋਂ ਅੰਮ੍ਰਿਤਪਾਨ ਕੀਤਾ ਜਾਏਗਾ, ਅੰਮ੍ਰਿਤ ਛਕਿਆ ਜਾਣਾ ਹੈ ਉਹਨਾਂ ਦੇ ਵੱਲੋਂ। ਇਹ ਸਾਰੀਆਂ ਚੀਜ਼ਾਂ ਉਸ ਵਕਤ ਚਰਚਾ ਦਾ ਵਿਸ਼ਾ ਵੱਧ ਬਣਦੀਆਂ ਨੇ ਜਦੋਂ ਬੀਤੇ 2 ਦਿਨ ਪਹਿਲਾਂ ਇਕਬਾਲ ਸਿੰਘ ਝੁੰਦਾ ਜਿਹੜੇ ਨੇ ਇਸੇ ਕਮੇਟੀ ਦੇ ਉਹ ਮੈਂਬਰ ਨੇ ਤੇ ਉਹਨਾਂ ਦੇ ਵੱਲੋਂ ਵੀ ਅੰਮ੍ਰਿਤਪਾਨ ਕੀਤਾ ਗਿਆ, ਅੰਮ੍ਰਿਤ ਛਕਿਆ ਗਿਆ, ਗੁਰੂ ਵਾਲੇ ਉਹ ਵੀ ਬਣੇ ਨੇ ਇਸ ਸਾਰੀ ਚੀਜ਼ ਨੂੰ ਲੈ ਕੇ ਹੁਣ ਜਦੋਂ ਮਨਪ੍ਰੀਤ ਸਿੰਘ ਇਆਲੀ ਹੋਰਾਂ ਦੇ ਬਾਰੇ ਇਹ ਗੱਲ ਆਪਾਂ ਸੁਣਦੇ ਹਾਂ ਤਾਂ ਬਹੁਤ ਸਾਰੇ ਫਾਇਦੇ ਇਸ ਦੇ, ਜਿੱਥੇ ਉਹਨਾਂ ਨੂੰ ਨਿੱਜੀ ਤੌਰ ਦੇ ਉੱਪਰ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਇੱਕ ਰੂਹਾਨੀ ਸ਼ਾਂਤੀ ਮਿਲਦੀ ਹੈ, ਸਬਰ ਮਿਲਦਾ ਹੈ ਇਨਸਾਨ ਜਦੋਂ ਇਸ ਤਰੀਕੇ ਦੇ ਨਾਲ ਪ੍ਰਕਿਰਿਆ ਦੇ ਵਿੱਚ ਆਉਂਦਾ ਹੈ ਜਾਂ ਫਿਰ ਕਿਸੇ ਗੁਰੂ ਦੇ ਲੜ ਲੱਗਦਾ ਹੈ।
ਜੀ।
ਤੇ ਜਿਸ ਤਰੀਕੇ ਮਨਪ੍ਰੀਤ ਸਿੰਘ ਇਆਲੀ ਹੋਰਾਂ ਦੇ ਉੱਪਰ ਯਕੀਨ ਕਰਕੇ ਉਹਨਾਂ ਨੂੰ 7 ਮੈਂਬਰੀ ਕਮੇਟੀ ਦਾ ਹਿੱਸਾ ਬਣਾਇਆ ਗਿਆ, ਜਿਹੜੀ ਕਿ ਹੁਣ ਤਾਂ ਚਲੋ 5 ਮੈਂਬਰੀ ਕਮੇਟੀ ਰਹਿ ਗਈ ਆ, ਪਰ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਸੀ ਪ੍ਰਵਿੰਦਰ। ਉਹਨਾਂ ਜ਼ਿੰਮੇਵਾਰੀਆਂ ਦੇ ਵਿੱਚ ਜੇਕਰ ਉਹ ਸਾਬਤ ਸੂਰਤ ਹੁਣ ਹੋਣਗੇ ਤਾਂ ਉਸ ਦੇ ਨਾਲ ਬਹੁਤ ਵੱਡੇ ਪੱਧਰ ਦੇ ਉੱਪਰ ਉਹਨਾਂ ਦੇ ਅਕਸ ਨੂੰ ਹਾਂ ਪੱਖੀ ਹੁੰਗਾਰਾ ਜਿਹੜਾ ਉਹ ਮਿਲ ਸਕਦਾ ਹੈ। ਹੁਣ ਇਕਬਾਲ ਸਿੰਘ ਝੁੰਦਾ ਸਾਹਿਬ ਜਿਹੜੇ ਨੇ, ਉਹਨਾਂ ਦੇ ਵੱਲੋਂ ਵੀ ਅੰਮ੍ਰਿਤਪਾਨ ਕਰ ਲਿਆ ਗਿਆ ਹੈ। ਬੀਬੀ ਸਤਵੰਤ ਕੌਰ ਹੋਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਤਾਂ ਪਹਿਲਾਂ ਹੀ ਅੰਮ੍ਰਿਤ ਛਕਿਆ ਹੋਇਆ ਸੀ। ਵਡਾਲਾ ਸਾਹਿਬ ਦੀ ਗੱਲ ਕਰੀਏ ਜਾਂ ਫਿਰ ਗੱਲ ਕਰੀਏ ਆਪਾਂ ਉਮੈਦਪੁਰੀ ਸਾਹਿਬ ਦੀ, ਤਾਂ ਉਹਨਾਂ ਦੇ ਵੱਲੋਂ ਵੀ ਅੰਮ੍ਰਿਤ ਪਹਿਲਾਂ ਤੋਂ ਹੀ ਛਕਿਆ ਹੋਇਆ ਸੀ। ਤੇ ਇਸ ਵਕਤ ਮਨਪ੍ਰੀਤ ਸਿੰਘ ਇਆਲੀ ਜਿਹੜੇ ਨੇ ਇਕਲੌਤੇ ਇਸ 5 ਮੈਂਬਰੀ ਕਮੇਟੀ ਦੇ ਵਿੱਚ ਬਚੇ ਨੇ ਤੇ ਉਹਨਾਂ ਦੀਆਂ ਵੀ ਚਰਚਾਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਇੱਥੇ ਪ੍ਰਵਿੰਦਰ ਇਹ ਗੱਲ ਜ਼ਰੂਰ ਕਰਨੀ ਬਣਦੀ ਹੈ ਕਿ ਮਨਪ੍ਰੀਤ ਸਿੰਘ ਇਆਲੀ ਹੋਰਾਂ ਦੇ ਵੱਲੋਂ ਜਿਸ ਦਿਨ ਤੋਂ ਇਸ ਸਾਰੀ ਪ੍ਰਕਿਰਿਆ ਦੇ ਵਿੱਚ ਆਪਣੀਆਂ ਕਾਰਵਾਈਆਂ ਆਰੰਭੀਆਂ ਗਈਆਂ, ਲੋਕਾਂ ਦੇ ਵੱਲੋਂ, ਹਾਲਾਂਕਿ ਉਹ ਅੰਮ੍ਰਿਤ ਉਹਨਾਂ ਨੇ ਨਹੀਂ ਸੀ ਛਕਿਆ, ਪਰ ਗੁਰੂ ਸਾਹਿਬਾਨਾਂ ਦੇ ਵੱਲੋਂ ਦਿੱਤੇ ਗਏ ਸਿਧਾਂਤਾਂ ਦੇ ਪਹਿਰੇਦਾਰ ਬਣ ਕੇ ਉਹ ਜ਼ਰੂਰ ਵਿਚਰ ਰਹੇ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਤਾਮੀਲ ਕਰਨ ਦੇ ਲਈ।
ਬਾਕੀ ਇੱਕ ਲੋਕਾਂ ਦੇ ਜ਼ਿਹਨ 'ਚ ਛਵੀ ਬਣੀ ਹੋਈ ਹੈ ਕਿ ਜਿਸ ਤਰ੍ਹਾਂ ਨਾਲ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪੂਰਨ ਸਮਰਪਿਤ ਹੈਗੇ, ਤੇ ਇਹ ਚੀਜ਼ ਉਹਨਾਂ ਨੇ ਪ੍ਰੂਵ ਵੀ ਕੀਤੀ ਹੈ ਕਿ ਜੋ ਹੁਕਮ ਹੋਏ ਨੇ ਭਾਈ ਅਸੀਂ ਤਾਂ ਉਸ ਦੀ ਪਾਲਣਾ ਕਰਾਂਗੇ, ਅਸੀਂ ਉਹਨਾਂ ਦੇ ਹੁਕਮਾਂ ਤੋਂ ਬਾਹਰ ਨਹੀਂ ਹੋਣਾ। ਤੁਸੀਂ ਦੇਖਿਆ ਕਿ ਜਿਵੇਂ ਆ ਬੋਗਸ ਭਰਤੀ ਹੋਈ ਸੀ ਤਾਂ ਉਹਨਾਂ ਨੇ ਵਿਰੋਧਤਾ ਕੀਤੀ, ਭਾਈ ਇਹ ਸਰਾਸਰ ਗਲਤ ਹੋ ਰਿਹਾ। ਹੁਣ ਜੋ ਕੁਝ ਵੀ ਹੋਵੇਗਾ, ਜੋ ਹੁਕਮ ਹੋਏ ਨੇ ਅਕਾਲ ਤਖਤ ਸਾਹਿਬ ਤੋਂ, ਉਸ ਦੇ ਮੁਤਾਬਿਕ ਹੀ ਹੋਵੇਗਾ।
ਬਿਲਕੁਲ, ਬੋਗਸ ਭਰਤੀ ਨੂੰ ਪ੍ਰਵਿੰਦਰ ਹੁਣ ਮੈਨੂੰ ਲੱਗਦਾ ਕਿ ਇਹ ਆਪਾਂ ਸ਼ਬਦ ਨਾ ਵਰਤੀਏ, ਕਿਉਂਕਿ ਮੈਨੂੰ ਲੱਗਦਾ ਹੈ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਧੜੇ ਵਾਲੇ ਪਾਸੇ ਨੇ, ਉਹਨਾਂ ਨੇ ਤਾਂ ਸਾਰੀ ਪ੍ਰਕਿਰਿਆ ਕਹਿੰਦੇ ਜਿਸ ਤਰੀਕੇ ਦੇ ਨਾਲ ਹੁੰਦੀ ਹੁੰਦੀ ਹੈ ਉਸੇ ਤਰੀਕੇ ਦੇ ਨਾਲ ਅਸੀਂ ਪ੍ਰਕਿਰਿਆ ਅਧੀਨ ਕਹਿੰਦੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਦੁਬਾਰਾ ਪ੍ਰਧਾਨ ਚੁਣਿਆ। ਹੁਣ ਚਲੋ ਉਹਨਾਂ ਦੀ ਆਪਣਾ ਬਿਲਕੁਲ, ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਤਾਂ ਜ਼ਰੂਰ ਛੱਛੋਪਣ ਹੈ।
ਪਰ ਮੰਨਦੇ ਨਹੀਂ ਨਾ ਹੈਗੇ।
ਹੁਣ ਵੇਖੋ ਨਾ, ਸ਼੍ਰੋਮਣੀ ਅਕਾਲੀ ਦਲ ਤਾਂ ਚੌਥਾ ਵੀ ਬਣਨ ਨੂੰ ਫਿਰਨ ਡਿਆ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਨਿਕਲਦਾ ਹੈ, ਕਦੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਿਕਲਦਾ ਹੈ, ਕਦੇ ਸ਼੍ਰੋਮਣੀ ਅਕਾਲੀ ਦਲ ਨਵਾਂ ਬਣਨ ਦੀ ਤਿਆਰੀ ਜਿਹੜੀ ਕਹਿੰਦੇ ਕਿ 5 ਮੈਂਬਰੀ ਕਮੇਟੀ ਹਾਂ ਬਿਲਕੁਲ, ਬਹੁਤ ਵੱਡੇ ਪੱਧਰ ਦੇ ਉੱਪਰ ਇਹ ਸਥਿਤੀਆਂ ਨੇ, ਜਦ ਕਿ ਇਹ ਗੱਲ ਚਿੰਤਾ ਦਾ ਵਿਸ਼ਾ ਹੈ।
ਦੇ ਤਾਂ ਆਪਾਂ ਟਿਪਸ ਤੇ ਗਿਣ ਸਕਦੇ ਹੈਗੇ।
ਪੰਥਕ ਗਲਿਆਰਿਆਂ ਦੇ ਵਿੱਚ ਇੱਕ ਮਜ਼ਬੂਤੀ ਦੇ ਨਾਲ ਪਾਰਟੀ ਦੇ ਵੱਲੋਂ ਰਿਪਰੈਜ਼ੈਂਟ ਕਰਨਾ ਕਿਸੇ ਪੰਥ ਨੂੰ ਜਾਂ ਫਿਰ ਪੰਥ ਦੀਆਂ ਰਹੁ ਰੀਤਾਂ ਨੂੰ ਕੁਝ ਲੋਕ ਜਿਹੜੇ ਚੁਣੇ ਹੋਏ ਚੁਣਿੰਦਾ ਲੋਕ ਨੇ, ਉਹਨਾਂ ਦੇ ਵੱਲੋਂ ਪ੍ਰਭਾਵਸ਼ਾਲੀ ਤਰੀਕੇ ਦੇ ਨਾਲ ਉਹਨਾਂ ਦੀ ਪੂਰਤੀ ਵੀ ਕੀਤੀ ਜਾ ਸਕਦੀ ਹੈ ਤੇ ਉੱਤੇ ਪਹਿਰਾ ਵੀ ਦਿੱਤਾ ਜਾ ਸਕਦਾ ਹੈ। ਹੁਣ ਜਦੋਂ ਸਲਾਹਕਾਰ ਬਹੁਤ ਵੱਡੇ ਪੱਧਰ ਦੇ ਉੱਪਰ ਹੋਣਗੇ, ਜ਼ਿਆਦਾ ਜਣੇ, ਹੁਣ ਆਪਾਂ ਇੱਥੇ ਹੀ ਹੈ ਦੋ ਜਣੇ ਆਪਾਂ ਪ੍ਰੋਗਰਾਮ ਕਰ ਰਹੇ ਹਾਂ, ਜੇ ਇੱਥੇ ਹੀ ਸੋਚੋ ਤੁਸੀਂ ਆਪਾਂ 5-10 ਜਣੇ ਹੋਈਏ, ਫਿਰ ਆਪਾਂ ਇੱਕ ਦੂਸਰੇ ਨੂੰ ਸਮਾਂ ਨਹੀਂ ਦੇ, ਵਿਚਾਰਧਾਰਾ ਅਲੱਗ ਹੈ, ਉਹ ਆਪਸ ਦੇ ਵਿੱਚ ਜਿਹੜਾ ਤਾਲਮੇਲ ਹੈ ਉਹੀ ਤਾਲਮੇਲ ਨਹੀਂ ਬਣਦਾ, ਕਿਹਨੇ ਕਿਹਨੂੰ ਕੀ ਕਹਿਣਾ, ਕਿੰਨਾ ਕਹਿਣਾ, ਇਹ ਸਾਰੀਆਂ ਸਥਿਤੀਆਂ ਜ਼ਰੂਰ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਬਹੁਤੇ ਜ਼ਿਆਦਾ ਲੋਕਾਂ ਦੇ ਵਿੱਚ ਬਣਦੀਆਂ ਨੇ। ਤੇ ਜਦੋਂ ਸਿਆਸਤ, ਅਸੀਂ ਇਹ ਨਹੀਂ ਕਹਿੰਦੇ ਕਿ ਸਿਆਸਤ ਦੇ ਵਿੱਚ ਕਿਸੇ ਨੂੰ ਆਉਣਾ ਨਹੀਂ ਚਾਹੀਦਾ ਜਾਂ ਫਿਰ ਇੱਕੋ ਦੇ ਪਿੱਛੇ ਲੱਗ ਕੇ ਤੁਰੋ, ਇਸ ਤਰੀਕੇ ਦੇ ਨਾਲ ਨਹੀਂ, ਪਰ ਅਸੀਂ ਇਹ ਜ਼ਰੂਰ ਕਹਿੰਦੇ ਆ ਕਿ ਜਿਹੜੇ ਸਿਧਾਂਤ ਨੇ, ਕਿਉਂਕਿ ਅਸੀਂ ਗੱਲ ਜਦੋਂ ਕਰਦੇ ਹਾਂ ਸਿੱਖੀ ਦੀ, ਸਿਧਾਂਤਾਂ ਦੀ, ਪੰਥ ਦੀ ਗੱਲ ਕਰਦੇ ਹਾਂ, ਤੇ ਪੰਥ ਦੀ ਰਹਿਤ ਮਰਿਆਦਾ ਤਾਂ ਇੱਕੋ ਹੀ ਹੈ, ਪੰਥ ਦੇ ਸਿਧਾਂਤ ਤਾਂ ਇੱਕੋ ਹੀ ਨੇ, ਉਹ ਵੱਖ-ਵੱਖ ਲੋਕਾਂ ਦੇ ਵੱਲੋਂ ਕਿਸ ਤਰੀਕੇ ਮੰਨੇ ਜਾਂਦੇ ਨੇ ਇਹ ਅਲੱਗਾ ਅਲੱਗਾ ਹੋ ਸਕਦਾ ਹੈ। ਹੁਣ ਮਨਪ੍ਰੀਤ ਸਿੰਘ ਇਆਲੀ ਹੋਰਾਂ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਨੇ ਜਦੋਂ ਤੋਂ ਇਸ ਪ੍ਰਕਿਰਿਆ ਦਾ ਕਹਿ ਲਈਏ ਆਪਣੇ ਮੋਢਿਆਂ ਦੇ ਉੱਪਰ ਭਾਰ ਲਿਆ, ਹਾਲਾਂਕਿ ਗੁਰਪ੍ਰਤਾਪ ਸਿੰਘ ਵਡਾਲਾ ਉਹਨਾਂ ਤੋਂ ਵੱਧ ਸੀਨੀਅਰ ਨੇ। ਵਡਾਲਾ ਸਾਹਿਬ ਜਿਹੜੇ ਵੱਡੇ ਸੀ, ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਦੇ ਫਾਦਰ ਸਾਹਿਬ, ਉਹਨਾਂ ਦੇ ਵੱਲੋਂ ਬਹੁਤ ਲਾਸਾਨੀ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਲਈ ਕੰਮ ਕੀਤਾ ਗਿਆ। ਇਹ ਸਾਰੀਆਂ ਚੀਜ਼ਾਂ ਦੇ ਦਰਮਿਆਨ ਹੁਣ ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਦੀ ਪੁੱਛ ਪ੍ਰਤੀਤ ਉਸ ਤਰੀਕੇ ਦੇ ਨਾਲ ਨਹੀਂ ਜਿਵੇਂ ਮਨਪ੍ਰੀਤ ਸਿੰਘ ਇਆਲੀ ਹੋਰਾਂ ਦੀ ਹੈ। ਹੁਣ ਮਨਪ੍ਰੀਤ ਸਿੰਘ ਇਆਲੀ ਹੋਰਾਂ ਨੇ ਇਸ ਗੱਲ ਨੂੰ ਸਮਝਿਆ ਹੋਵੇਗਾ, ਮਹਿਸੂਸ ਵੀ ਕੀਤਾ ਗਿਆ ਹੋਵੇਗਾ ਉਹਨਾਂ ਦੇ ਵੱਲੋਂ ਕਿ ਭਾਈ ਉਸੇ ਤਰੀਕੇ ਦੇ ਨਾਲ ਵਿਚਰਿਆ ਜਾਵੇ ਜਿਸ ਤਰੀਕੇ ਦੇ ਨਾਲ ਯਕੀਨ ਉਹਨਾਂ ਦੇ ਉੱਪਰ ਕੀਤਾ ਗਿਆ ਹੈ, ਉਹ ਭਾਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨੇ ਉਹਨਾਂ ਦੇ ਵੱਲੋਂ। ਨਾਲ ਦੀ ਨਾਲ ਪ੍ਰਵਿੰਦਰ, ਇੱਥੇ ਗੱਲ ਇਹ ਵੀ ਹੈ ਕਿ ਮਨਪ੍ਰੀਤ ਸਿੰਘ ਇਆਲੀ ਹੋਰਾਂ ਦੇ ਵੱਲੋਂ ਪਿਛਲੇ ਦਿਨੀ ਪੱਤਰਕਾਰਾਂ ਦੇ ਵੱਲੋਂ ਸਵਾਲ, ਤੁਹਾਨੂੰ ਪਤਾ ਹੈ ਆਪਣਾ ਭਾਈਚਾਰਾ ਜਿਹੜਾ ਸਵਾਲ ਪੁੱਛਦਾ ਹੈ, ਤੇ ਉਹਨਾਂ ਦੇ ਵੱਲੋਂ ਸਵਾਲ ਪੁੱਛਿਆ ਗਿਆ ਕਿ ਭਾਈ ਤੁਹਾਡੇ ਵੱਲੋਂ ਜਿਹੜੀ ਦਾੜੀ ਹੈ ਉਹ ਰੰਗੀ ਜਾਂਦੀ ਹੈ ਜਾਂ ਫਿਰ ਦਾੜੀ ਨੂੰ ਤੁਸੀਂ ਕਲਰ ਲਾਉਂਦੇ ਹੋ, ਰੰਗ ਕਰਦੇ ਹੋ, ਤਾਂ ਉਸ ਗੱਲ ਦੇ ਉੱਪਰ ਉਹਨਾਂ ਨੇ ਕਿਹਾ ਸੀ ਕਿ ਭਾਈ ਮੈਂ ਕਾਫੀ ਦਿਨਾਂ ਤੋਂ ਇਸ ਗੱਲ ਨੂੰ ਹੁਣ ਤਿਆਗ ਚੁੱਕਾ ਹਾਂ, ਕਿਸੇ ਵੀ ਤਰੀਕੇ ਦੇ ਨਾਲ ਮੈਂ ਦਾੜੀ ਰੰਗਾਂਗਾ ਨਹੀਂ। ਨਾਲ ਉਹ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦਾੜੀ ਪ੍ਰਕਾਸ਼ ਹੋਈ ਵੀ ਦਿਖਾਈ ਦੇਵੇ। ਤੇ ਮਨਪ੍ਰੀਤ ਸਿੰਘ ਇਆਲੀ ਹੋਰੀ ਸਾਬਤ ਸੂਰਤ ਤਰੀਕੇ ਦੇ ਨਾਲ ਬਹੁਤ ਮੈਨੂੰ ਲੱਗਦਾ ਕਿ ਚੰਗੇ ਲੱਗਣਗੇ, ਵਧੀਆ ਲੱਗਣਗੇ, ਤੇ ਜੋ ਪੰਥ ਨੂੰ ਚੰਗਾ ਲੱਗਦਾ ਉਹਦੇ ਚੰਗੇ ਲੱਗਣ ਦੀ ਤਾਂ ਫਿਰ ਰੀਸ ਹੀ ਕੋਈ ਨਹੀਂ। ਫਿਰ ਮਨਪ੍ਰੀਤ ਸਿੰਘ ਇਆਲੀ ਹੋਰਾਂ ਨੂੰ ਇਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਣੀ ਹੈ, ਇੱਕ ਤਾਂ ਗੁਰੂ ਵਾਲੇ ਬਣ ਜਾਣਗੇ, ਦੂਸਰੇ ਪਾਸੇ ਉਹਨਾਂ ਦੀ ਜਿਹੜੀ ਛਵੀ ਹੈ ਜਾਂ ਫਿਰ ਅਕਸ ਹੈ, ਉਸ ਅਕਸ ਦੇ ਉੱਪਰ ਵੀ ਵੱਡਾ ਹਾਂ ਪੱਖੀ ਪ੍ਰਭਾਵ ਜਿਹੜਾ ਇਸ ਗੱਲ ਦੇ ਨਾਲ, ਅੰਮ੍ਰਿਤਪਾਨ ਕਰਨ ਦੇ ਨਾਲ, ਅੰਮ੍ਰਿਤ ਛਕਣ ਦੇ ਨਾਲ ਆ ਸਕਦਾ ਹੈ। ਤੇ ਹੋ ਸਕਦਾ ਹੈ ਕਿ ਪੰਥ ਮਜ਼ਬੂਤੀ ਵਾਲੇ ਪਾਸੇ ਨੂੰ ਜਾਵੇ ਜੇਕਰ ਤਮਾਮ ਉਹਨਾਂ ਸਥਿਤੀਆਂ ਨੂੰ ਜਾਂਚ ਭਾਂਪ ਕੇ ਤਮਾਮ ਉਹ ਲੋੜੀਂਦੇ ਕਦਮ ਚੁੱਕੇ ਗਏ ਜਿਨ੍ਹਾਂ ਦੀ ਲੋੜ ਹੈ। ਬਹੁਤ ਸਾਰੀਆਂ ਚੀਜ਼ਾਂ ਪੁਰਾਣੀਆਂ ਛੱਡ ਕੇ ਜਿਹਦਾ ਕਰਕੇ ਸ਼੍ਰੋਮਣੀ ਅਕਾਲੀ ਦਲ ਨੁਕਸਾਨ ਦੇ ਵਿੱਚ ਗਈ ਸੀ, ਉਹ ਚੀਜ਼ਾਂ ਦੁਹਰਾਈਆਂ ਨਾ ਜਾਣ, ਵੱਖ-ਵੱਖ ਤਰੀਕੇ ਦੇ ਨਾਲ ਉਹ ਚੀਜ਼ਾਂ ਕੀਤੀਆਂ ਜਾਣ ਜਿਹਦੇ ਨਾਲ ਫਾਇਦੇ ਵੱਧ ਹੋਣ, ਨੁਕਸਾਨ ਘੱਟ ਹੋਣ। ਇਦਾਂ ਦੀ ਸਥਿਤੀ ਦੇ ਉੱਪਰ ਜ਼ਰੂਰ ਮੈਨੂੰ ਲੱਗਦਾ ਕਿ ਮਨਪ੍ਰੀਤ ਸਿੰਘ ਇਆਲੀ ਆਉਣ ਵਾਲੇ ਸਮੇਂ ਦੇ ਵਿੱਚ ਧਿਆਨ ਕੇਂਦਰਿਤ ਰੱਖਣਗੇ।
ਸੋ ਬਾਕੀ ਆਪਾਂ ਆਪਣੇ ਦਰਸ਼ਕਾਂ ਨੂੰ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣਨ ਲਈ ਇਨਵਾਈਟ ਜ਼ਰੂਰ ਕਰਾਂਗੇ ਕਿ ਤੁਸੀਂ ਵੀ ਜੇਕਰ ਇਸ ਮੁੱਦੇ ਦੇ ਬਾਰੇ ਕੋਈ ਵਿਚਾਰ ਰੱਖਦੇ ਹੋ ਤਾਂ ਆਪਣੇ ਜਿਹੜੇ ਕੀ ਵਿਚਾਰ ਹੈਗੇ ਨੇ ਸਾਡੇ ਨਾਲ ਤੁਸੀਂ ਫੋਨ ਦੇ ਉੱਪਰ ਸਾਂਝੇ ਕਰ ਸਕਦੇ ਹੋ। ਤੁਹਾਡੇ ਲਗਾਤਾਰ ਸਕਰੀਨ ਦੇ ਉੱਪਰ ਨੰਬਰ ਫਲੈਸ਼ ਹੋ ਰਹੇ ਨੇ 647 366 7777 ਦੇ ਉੱਪਰ ਤੁਸੀਂ ਜਿਹੜਾ ਕਿ ਕਾਲ ਕਰਕੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਜੇਕਰ ਤੁਸੀਂ ਇੰਡੀਆ ਤੋਂ ਇਸ ਪ੍ਰੋਗਰਾਮ ਨੂੰ ਵੇਖ ਰਹੇ ਹੋ ਤਾਂ 98782 72223 ਦੇ ਉੱਪਰ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਬਾਕੀ ਦੇਖਿਆ ਜਾਵੇ ਤਾਂ ਜਦੋਂ ਦੀ ਇਹ ਭਰਤੀ ਪ੍ਰਕਿਰਿਆ ਸ਼ੁਰੂ ਹੋਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ, ਤਾਂ ਉਦੋਂ ਤੋਂ ਕਾਫੀ ਐਕਟਿਵ ਨਜ਼ਰ ਆ ਰਹੇ ਹੈਗੇ ਨੇ ਮਨਪ੍ਰੀਤ ਇਆਲੀ ਤੇ ਲੋਕਾਂ ਦੇ ਵੱਲੋਂ ਹੁਣ ਭਰੋਸਾ ਵੀ ਜਤਾਇਆ ਜਾ ਰਿਹਾ। ਲੱਗਦਾ ਕਿ ਉਹਨਾਂ ਜਿਸ ਤਰ੍ਹਾਂ ਦੇ ਨਾਲ ਹੁਣ ਇੱਕ ਛਵੀ ਉੱਭਰੀ ਹੈਗੀ ਮਨਪ੍ਰੀਤ ਇਆਲੀ ਦੀ, ਖੁਦ ਨੂੰ ਇੱਕ ਪ੍ਰਧਾਨ ਦੇ ਰੂਪ ਦੇ ਵਿੱਚ ਵੀ ਜਿਹੜਾ ਕਿ ਉਹਨਾਂ ਨੂੰ ਇੱਕ ਮਹਿਸੂਸ ਕੀਤਾ ਜਾਵੇ, ਕਿਉਂਕਿ ਜਦੋਂ ਵੱਖ-ਵੱਖ ਆਪਾਂ ਲੋਕਾਂ ਨਾਲ ਮਿਲਦੇ ਹਾਂ, ਵਿਚਰਦੇ ਹਾਂ, ਤਾਂ ਇੱਕ ਆਪਾਂ ਨੂੰ ਵੇਵਸ ਮਿਲ ਜਾਂਦੇ ਆ ਕਿ ਲੋਕਾਂ ਦੇ ਜ਼ਿਹਨ ਦੇ ਵਿੱਚ ਕੀ ਚੱਲ ਰਿਹਾ ਹੈਗਾ ਆਪਾਂ ਨੂੰ ਲੈ ਕੇ।
ਹਾਂ ਬਿਲਕੁਲ, ਉਹ ਮਨਪ੍ਰੀਤ ਸਿੰਘ ਇਆਲੀ ਹੋਰਾਂ ਦੇ ਕਹਿ ਲਈਏ ਕਿ ਉਹਨਾਂ ਦੇ ਵੱਲੋਂ ਨਾ ਕਿਸੇ ਵੀ ਇਸ ਤਰੀਕੇ ਦੀ ਗਤੀਵਿਧੀ ਦੇ ਵਿੱਚ ਸ਼ਾਇਦ ਉਹਨਾਂ ਸਾਥ ਨਹੀਂ ਦਿੱਤਾ ਗਿਆ, ਇਸੇ ਕਰਕੇ ਉਹ ਹੌਲੀ-ਹੌਲੀ ਪਿੱਛੇ ਹੁੰਦੇ ਹੁੰਦੇ ਕਹਿ ਲਈਏ ਕਿ ਉਸ ਜਗ੍ਹਾ ਦੇ ਉੱਪਰ ਆ ਗਿਆ ਜਿੱਥੇ ਹੁਣ ਇੱਕ ਕਹਿ ਲਈਏ ਕਿ ਵੱਖ ਤਰੀਕੇ ਦੀ ਸ਼ਖਸੀਅਤ ਉਹਨਾਂ ਦੀ ਬਣਦੀ ਜਾ ਰਹੀ ਹੈ। ਹਾਲਾਂਕਿ ਉਹਨਾਂ ਨੇ ਆਪਣੇ ਵੱਖ-ਵੱਖ ਸੰਬੋਧਨਾਂ ਦੇ ਵਿੱਚ ਇਹ ਗੱਲ ਕਹੀ, ਕਹਿੰਦੇ ਕਿ ਜਦੋਂ ਬੇਅਦਬੀ ਦਾ ਮਸਲਾ ਪੰਜਾਬ ਦੇ ਵਿੱਚ ਹੁੰਦਾ ਹੈ ਜਾਂ ਫਿਰ ਸੌਦਾ ਸਾਧ ਨੂੰ ਜਦੋਂ ਮੁਆਫੀ ਦੇਣ ਵਾਲੀ ਗੱਲ ਹੁੰਦੀ ਹੈ, ਉਹ ਸਾਰੀਆਂ ਚੀਜ਼ਾਂ ਦੇ ਦਰਮਿਆਨ ਕਹਿੰਦੇ ਅਸੀਂ ਜਾ ਕੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਜਾਂ ਫਿਰ ਵੱਡੇ ਬਾਦਲ ਸਾਹਿਬ ਜਿਹੜੇ ਨੇ ਉਹਨਾਂ ਨੂੰ ਵੀ ਕਹਿੰਦੇ ਅਸੀਂ ਜਾ ਕੇ ਗੁਜ਼ਾਰਿਸ਼ ਕੀਤੀ ਸੀ ਕਿ ਇਹ ਗਲਤ ਤਰੀਕੇ ਦੇ ਨਾਲ ਆਪਾਂ ਗਤੀਵਿਧੀਆਂ ਜਿਹੜੀਆਂ ਨੇ ਨਾ ਕਰੀਏ। ਕਹਿੰਦੇ ਪਰ ਉਦੋਂ ਅਸੀਂ ਉਸ ਤਰੀਕੇ ਦੇ ਨਾਲ ਸਾਡੀ ਪੁੱਛ ਪ੍ਰਤੀਤ ਹੈ ਹੀ ਨਹੀਂ ਸੀ, ਉਦੋਂ ਤਾਂ ਇੱਕ ਪੱਥਰ ਤੇ ਲਕੀਰ ਵਾਲੀ ਗੱਲ ਜਿਹੜੀ ਬਾਦਲ ਪਰਿਵਾਰ ਦੇ ਵਿੱਚੋਂ ਕਹਿ ਦਿੱਤੀ ਗਈ ਉਹਨੂੰ ਹੀ ਮੰਨਿਆ ਜਾਂਦਾ ਸੀ। ਕਹਿੰਦੇ ਹੁਣ ਸਾਨੂੰ ਮਹਿਸੂਸ ਹੋ ਰਿਹਾ ਕਿ ਇਹ ਜਿਹੜੀ ਖਿਲਾਫ ਪੈਂਦਾ ਪੈਂਦਾ ਜਾਂ ਫਿਰ ਇਹ ਜਿਹੜਾ ਇਸ ਤਰੀਕੇ ਦੇ ਨਾਲ ਘਟਾਅ ਵਾਲੇ ਪਾਸੇ ਨੂੰ ਸ਼੍ਰੋਮਣੀ ਅਕਾਲੀ ਦਲ ਜਾਂਦਾ ਜਾਂਦਾ ਇਸ ਕਗਾਰ ਦੇ ਉੱਪਰ ਆ ਕੇ ਖੜਾ ਹੋ ਗਿਆ ਕਿ ਹੁਣ ਬਹੁਤ ਸਾਰੀਆਂ ਚੀਜ਼ਾਂ ਬਹੁਤ ਵੱਡੇ ਬਲ ਪ੍ਰਯੋਗ ਦੇ ਨਾਲ ਕੀਤੀਆਂ ਜਾਣ ਤਾਂ ਫਿਰ ਹੋ ਸਕਦਾ ਕੁਝ ਕੁ ਸਾਲਾਂ ਦੇ ਵਿੱਚ ਇਹ ਉਹਨਾਂ ਸਥਿਤੀਆਂ ਦੇ ਉੱਤੇ ਬਰਕਰਾਰ ਹੋਵੇ, ਨਹੀਂ ਤਾਂ ਜੇਕਰ ਮਨਪ੍ਰੀਤ ਸਿੰਘ ਇਆਲੀ ਹੋਰਾਂ ਦੇ ਵੱਲੋਂ ਵੀ ਉਹੀ ਗਲਤੀਆਂ ਦੁਹਰਾ ਦਿੱਤੀਆਂ ਜਾਣ ਜਾਂ ਫਿਰ ਉਹਨਾਂ ਦੇ ਵੱਲੋਂ ਵੀ ਇਹੀ ਕਿਹਾ ਜਾਵੇ ਕਿ ਪ੍ਰਧਾਨ ਮੈਂ ਹੀ ਬਣਨਾ ਭਾਈ, ਮੇਰੇ ਤੋਂ ਬਿਨਾਂ ਬਣ ਹੀ ਕੋਈ ਨਹੀਂ ਸਕਦਾ, ਇਹ ਪ੍ਰਧਾਨ ਬਣਨ ਦੇ ਦੁੱਖੋਂ ਤਾਂ ਇਹ ਸਾਰਾ ਕਹਿ ਲਈਏ ਜਿਹੜੀ ਬੌਂਝਲ ਪਈ ਹੋਈ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਬਹੁਤ ਸਾਰੇ ਲੋਕ ਅਜੇ ਵੀ ਚਾਹੁੰਦੇ ਨੇ। ਹਾਲਾਂਕਿ ਉਹ ਪ੍ਰਧਾਨ ਥਾਪ ਦਿੱਤੇ ਗਏ ਨੇ, ਅਸੀਂ ਮੁਬਾਰਕਾਂ ਪਹਿਲਾਂ ਵੀ ਦਿੱਤੀਆਂ ਸੀ, ਹੁਣ ਇੱਕ ਵਾਰ ਫਿਰ ਦੇ ਦਿੰਦੇ ਹਾਂ ਕਿ ਉਹ ਪ੍ਰਧਾਨ ਦੁਬਾਰਾ ਬਣੇ ਨੇ। ਪਰ ਇਹ ਸਭ ਦੇ ਦਰਮਿਆਨ ਇਹ ਵੀ ਮੰਨਣਾ ਪੈਣਾ ਹੈ ਕਿ ਬਹੁਤ ਸਾਰੇ ਖਾਸ ਤੌਰ ਦੇ ਉੱਪਰ ਵਿਦੇਸ਼ਾਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹ ਨਹੀਂ ਚਾਹੁੰਦੇ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਨ। ਉਹ ਚਾਹੁੰਦੇ ਨੇ ਕਿ ਪੰਥਕ ਕਹਿ ਲਈਏ ਰਹਿਤ ਮਰਿਆਦਾ ਦੇ ਅਨੁਸਾਰ, ਪੰਥ ਦੀਆਂ ਸਿਧਾਂਤਕ ਗਤੀਵਿਧੀਆਂ ਦੇ ਅਨੁਸਾਰ ਕਹਿੰਦੇ ਪ੍ਰਧਾਨ ਬਣਾਇਆ ਜਾਵੇ ਜਿਹੜਾ ਪੰਥ ਦੀ ਏਕਤਾ ਦੀ ਗੱਲ ਕਰੇ, ਪੰਥ ਦੀ ਮਜ਼ਬੂਤੀ ਦੀ ਗੱਲ ਕਰੇ, ਨਾ ਕਿ ਇਹ ਗੱਲ ਕੀਤੀ ਜਾਵੇ ਕਿ ਇੱਕ ਵਿਅਕਤੀ ਵਿਸ਼ੇਸ਼ ਨੂੰ ਬਚਾਇਆ ਕਿਵੇਂ ਜਾਣਾ ਹੈ, ਇਹਨੂੰ ਪ੍ਰਧਾਨ ਲਾਇਆ ਕਿਵੇਂ ਜਾਣਾ ਹੈ ਤੇ ਇਹਨੂੰ ਦੁਬਾਰਾ ਪ੍ਰਧਾਨ ਲਾ ਨਾ ਦਿੱਤਾ ਜਾਵੇ। ਇਸ ਸਾਰੀ ਚੀਜ਼ ਦਾ ਕਰਕੇ ਕਿਹਦੇ ਮੋਹਰੇ ਕਿੰਨਾ ਤੇ ਕੀ ਕੀ ਪਰੋਸਣਾ, ਇਹ ਸਾਰੀਆਂ ਚੀਜ਼ਾਂ ਨੂੰ ਪਿੱਛੇ ਛੱਡ ਕੇ ਕਹਿੰਦੇ ਪੰਥ ਦੇ ਏਕੇ ਦੀ, ਪੰਥ ਦੇ ਬਲ ਨੂੰ ਵਧਾਉਣ ਦੇ ਲਈ, ਪੰਥ ਦੇ ਕਹਿ ਲਈਏ ਕਿ ਹਾਂ ਪੱਖੀ ਹੋਣ ਦੇ ਲਈ ਬਹੁਤ ਸਾਰੀਆਂ ਕਾਰਵਾਈਆਂ ਕਰਨ ਵਾਲੇ ਲੋੜੀਂਦੇ ਇਨਸਾਨ ਦੀ ਲੋੜ ਹੈ, ਜਿਸ ਨੂੰ ਕਿ ਮਨਪ੍ਰੀਤ ਸਿੰਘ ਇਆਲੀ ਹੋਰਾਂ ਦੀ ਕਹਿ ਲਈਏ ਸ਼ਖਸੀਅਤ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਵੱਲੋਂ ਵੇਖਿਆ ਜਾ ਰਿਹਾ।
ਹੂੰ ਜੀ ਜੀ ਹੂੰ
ਜਿਵੇਂ ਤੁਸੀਂ ਵੀ ਦੱਸਿਆ ਕਿ ਜ਼ਮੀਨੀ ਧਰਾਤਲ ਦੇ ਉੱਪਰ ਵਿਚਰਦੇ ਹਾਂ, ਵੱਖ-ਵੱਖ ਤਰੀਕੇ ਦੇ ਨਾਲ ਆਪਾਂ ਜਦੋਂ ਗੱਲਬਾਤ ਕਰਦੇ ਹਾਂ ਜਾਂ ਫਿਰ ਗਰਾਊਂਡ ਦੇ ਉੱਪਰ ਕਿਸੇ ਨਾਲ ਮੌਕਾ ਮਿਲਦਾ ਹੈ ਗੱਲਬਾਤ ਕਰਨ ਦਾ, ਜਾਂ ਫਿਰ ਉੱਦਾਂ ਵੀ ਕਿਤੇ ਬਾਹਰ ਵਿਚਰੀਏ ਤਾਂ ਆਪਾਂ ਅਮੂਮਨ ਉਸ ਗੱਲ ਨੂੰ ਜ਼ਰੂਰ ਧਿਆਨ ਕੇਂਦਰਿਤ ਕਰੀਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਕੀ ਹਾਲਤ ਹੈ।
ਜੀ ਹੂੰ
ਤਾਂ ਉਸ ਵਕਤ ਜ਼ਰੂਰ ਲੋਕਾਂ ਦੇ ਵਿੱਚ ਇਹ ਵਿਚਾਰਧਾਰਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਬਣੀ ਹੋਈ ਹੈ ਕਿ ਮਨਪ੍ਰੀਤ ਸਿੰਘ ਇਆਲੀ ਹੋਰਾਂ ਵਾਲੇ ਪਾਸੇ ਤੋਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਹਾਂ ਪੱਖੀ ਹੋ ਰਹੀਆਂ ਨੇ ਤੇ ਐਸੀਆਂ ਹੋਣੀਆਂ ਵੀ ਚਾਹੀਦੀਆਂ ਨੇ।
ਜੀ। ਸੋ ਮੈਂ ਰੋਕਣਾ ਚਾਹਾਂਗਾ ਕਾਲਰ ਆਪਣੇ ਨਾਲ ਲਾਈਨ ਤੇ।
ਜੀ ਜੀ ਬਿਲਕੁਲ।
ਹਾਂਜੀ, ਕੌਣ ਤੇ ਕਿੱਥੋਂ ਗੱਲ ਕਰ ਰਹੇ ਹੋ ਜੀ?
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪ੍ਰਵਿੰਦਰ, ਸੁਖਵੀਰ ਨੂੰ ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਜੀ ਜੀ
ਹਾਂ ਸੁਖਵੀਰ, ਗੱਲ ਇੱਕਣਾ ਬੇਟੇ, ਗੱਲ ਇੱਥੇ ਇਆਲੀ ਜਾਂ ਵਡਾਲਾ ਜਾਂ ਕੋਈ ਹੋਰ ਜਾਂ ਬਾਦਲ ਸਾਹਿਬ ਦਾ ਨਹੀਂ ਹੈ ਟਕਰਾਅ, ਇੱਥੇ ਸਿਧਾਂਤ ਦਾ ਹੈ।
ਹੂੰ ਹੂੰ
ਤੁਸੀਂ ਕਹਿੰਦੇ ਹੋ ਵੀ ਪੰਥਕ ਸਿਧਾਂਤਾਂ ਦੇ ਵੀ ਆਏ ਆ ਵੀ ਪਤਾ ਨਹੀਂ ਹੈ ਜੀ ਉਹ ਪੰਥਕ ਸਿਧਾਂਤ ਕੋਈ ਅੱਜ ਬਣੇ ਨੇ?
ਹੂੰ
20 ਸਾਲ ਦਾ ਤਾਂ ਆਪਣੇ ਤੋਂ 100 ਸਾਲ ਦਾ ਇਤਿਹਾਸ ਹੈ ਇਹਨਾਂ ਦਾ।
ਹੂੰ ਜੀ
ਹੂੰ
ਸੋ ਇਸ ਕਰਕੇ ਜਦ ਇੱਥੇ ਤਾਂ ਜਿਹੜੀ ਹੈਗੀ ਹੈ ਨਾ ਧੱਕਾ ਜੋਰੀ ਜਾਂ ਸਮਝ ਲਓ ਵੀ ਕਿਸੇ ਚੀਜ਼ ਨੂੰ ਚਿੰਬੜੀ ਜਾਣਾ ਵੀ ਮੈਂ ਨਹੀਂ ਪਿੱਛੇ ਹਟਣਾ,
ਹੂੰ
ਹੂੰ
ਮੈਂ ਨਹੀਂ ਆਪਦੇ ਮਨ ਮਰਜ਼ੀ ਤੋਂ। ਦੇਖੋ ਘਰ ਦੇ ਵਿੱਚ ਵੀ ਇੱਦਾਂ ਦਾ ਕੋਈ ਵਿਅਕਤੀ ਹੋਵੇ ਫਿਰ ਆਪਾਂ ਉਹ ਪਤਾ ਹੀ ਆ ਉਹ ਘਰ ਤਾਂ ਰਹਿੰਦਾ ਨਹੀਂ, ਉਹ ਫਿਰ ਤੁਫਾੜ ਹੋ ਜਾਂਦਾ।
ਜੀ ਹੂੰ
ਬਿਲਕੁਲ।
ਸੋ ਹਾਂ, ਕਦੇ ਵੀ ਨਹੀਂ ਚੱਲਦਾ ਹੁੰਦਾ, ਹਾਲਾਂਕਿ ਉਹ ਬਲੱਡ ਦੇ ਰਿਸ਼ਤੇ ਹੁੰਦੇ ਨੇ, ਖੂਨ ਦੇ, ਬੜੀ ਸਾਂਝਾਂ ਹੁੰਦੀਆਂ, ਪਰ ਇੱਥੇ ਤਾਂ ਹੁਣ ਲੋਕਾਂ ਦਾ ਮਸਲਾ, ਇਹ
ਹੂੰ
ਹੂੰ
ਪੰਥਕ ਹਿੱਤਾਂ ਦਾ ਮਸਲਾ।
ਹੂੰ
ਇੱਥੇ ਤਾਂ ਇਹ ਫੇਰ ਉਹੀ ਗੱਲ ਮੋੜ ਘੋੜ ਕੇ ਉੱਥੇ ਬਈ ਮੈਂ ਚਾਹੇ ਇਕੱਲਾ ਰਹਿ ਜਾਵਾਂ ਪਰ ਮੈਂ ਨਹੀਂ ਕੁਰਸੀ ਛੱਡਣੀ, ਤੇ ਇਹ ਤਾਂ ਫਿਰ ਗੱਲਾਂ ਕੋਈ ਬਾਹਲੀਆਂ ਸ਼ੋਭਾ ਨਹੀਂ ਦਿੰਦੀਆਂ ਹੈਗੀਆਂ।
ਹੂੰ
ਦੇਖੋ ਪਹਿਲਾਂ ਬਾਦਲ ਸਾਹਿਬ ਵੀ ਜਾਂਦੇ ਜਾਂਦੇ ਹਾਰੇ ਆਪਣੇ
ਹੂੰ
ਜੀ ਜੀ
ਆਖਰੀ ਟਾਈਮ ਦੇ ਵਿੱਚ, ਐਨੀ ਜਿੱਤਦੇ, ਉਦੋਂ ਸੁਖਬੀਰ ਬਾਦਲ ਵੀ ਹਾਰੇ,
ਹੂੰ
ਹੂੰ
ਤੇ ਮਤਲਬ ਇਹਨਾਂ ਨੂੰ ਫਿਰ ਉਹ ਤੋਂ ਬਾਅਦ ਕਿੰਨੀਆਂ ਚੋਣਾਂ ਹੋਈਆਂ ਨੇ, ਆਮ ਚੋਣਾਂ ਹੋਈਆਂ ਨੇ, ਵਿਧਾਨ ਸਭਾ ਦੀਆਂ ਹੋਈਆਂ ਨੇ, ਲੋਕ ਸਭਾ ਦੀਆਂ ਹੋਈਆਂ ਨੇ, ਉਹਦੇ ਵਿੱਚ ਵੀ ਦੇਖੋ ਕਿੱਥੇ ਇਹਨਾਂ ਦੀ ਕੀ ਹਿਸਾਬ ਕਿਤਾਬ ਰਿਹਾ, ਆਪਾਂ ਸਾਰੇ ਹੀ ਜਾਣਦੇ ਹਾਂ।
ਹੂੰ
ਹੂੰ
ਇਕੱਲੇ ਵਿਦੇਸ਼ 'ਚ ਬੈਠੀ ਸੰਗਤ ਨਹੀਂ ਚਾਹੁੰਦੀ, ਅਸੀਂ ਤਾਂ ਸਭ ਦੀ ਸੁੱਖ ਮੰਗਦੇ ਆ ਸਾਰੇ ਜਿੰਨੇ ਵੀ ਮੇਰੇ ਆਪਾਂ ਭੈਣ ਭਰਾ ਬੈਠੇ ਆ ਉੱਥੇ ਇੰਡੀਆ, ਆਪਣੇ
ਹੂੰ
ਹੂੰ
ਪੰਜਾਬ 'ਚ ਵੀ ਬੈਠੇ ਆ ਸਾਰੇ, ਆਪਾਂ ਇਹੀ ਚਾਹੁੰਦੇ ਹਾਂ, ਆਪਾਂ ਸੁੱਖ ਮੰਗਦੇ ਆ ਵੀ ਸਰਬਸੰਮਤੀ ਦੇ ਨਾਲ ਕੋਈ ਵਧੀਆ ਰਾਹ ਕੱਢਣਾ ਚਾਹੀਦਾ ਸੀ।
ਜੀ ਹੂੰ
ਤੁਸੀਂ ਦੇਖ ਲਓ ਹੁਣ ਵੀ ਇਹਨਾਂ ਨੇ ਉਹ ਪਰਉਪਕਾਰ ਸਿੰਘ ਨੂੰ ਖੜਾ ਕੀਤਾ ਹੈ, ਇਹਨਾਂ ਨੂੰ ਦੇਖ ਲਿਓ ਕਿੰਨੀਆਂ ਕੁ ਵੋਟਾਂ ਪੈਣੀਆਂ ਨੇ।
ਹੂੰ
ਜੀ।
ਹੁਣ ਗਾਹਾਂ ਫੇਰ ਹੋਰ ਆਉਣਗੀਆਂ, ਜੇ ਆਹੀ ਹਾਲ ਰਹੀ ਵੋਟਾਂ ਨਹੀਂ ਪੈਣੀਆਂ।
ਹੂੰ
ਹੂੰ
ਇਹਨਾਂ ਨੂੰ ਮਰਜ਼ੀ ਨਾਲ ਅਸੀਂ ਇੰਨੇ ਕਰ ਲਏ, ਉਹ ਕਰ ਲਏ। ਫਿਰ ਪਰਵਿੰਦਰ ਨੇ ਹੁਣ ਮੈਨੂੰ ਕਹਿ ਦੇਣਾ ਵੀ ਬਸ ਛੋਟੀ ਗੱਲ ਕਰੋ, ਇਸ ਲਈ ਮੈਂ ਬੰਦ ਹੀ ਕਰ ਦਿੰਦੀ ਹਾਂ।
<laughs> ਜੀ।
ਹੂੰ
ਸੋ ਇਹਨਾਂ ਕੋਲ ਟਾਈਮ ਦੀ ਘਾਟ ਹੁੰਦੀ ਆ।
ਬਾਕੀ ਮੈਂ ਟਾਈਮ ਦੀ ਥੋੜੀ ਜਿਹੀ ਹੁੰਦੀ ਆ ਜੀ।
ਜੀ।
ਕੋਈ ਨਹੀਂ, ਮੈਂ ਕਹਿੰਦੀ ਹਾਂ ਵੀ ਤੁਸੀਂ ਇਹਨੂੰ ਛਾਨਣਾ ਲਾ ਕੇ ਦੇਖੋ, ਤੁਸੀਂ ਬਹੁਤ ਸਮਝਦਾਰ ਬੱਚੇ ਹੋ, ਆਪਣੇ ਤੁਹਾਡੀ ਜ਼ਿਆਦਾ ਜਾਣਕਾਰੀ ਹੈ ਪੱਤਰਕਾਰੀ ਦੇ ਵਿੱਚ ਤੇ ਇਤਿਹਾਸ ਦੇ ਵਿੱਚ।
ਹੂੰ
ਇਹ ਏਕੜ ਨਹੀਂ ਹੁੰਦੀਆਂ ਹੁੰਦੀਆਂ ਗੱਲਾਂ, ਇਹ ਗੱਲ ਇੱਕ ਪਾਸੜ ਨਹੀਂ ਹੁੰਦੀ ਹੁੰਦੀ ਕਦੇ ਵੀ।
ਹੂੰ
ਹੂੰ
ਆਪਾਂ ਨੂੰ ਬਹਿ ਕੇ ਸੋਚਣਾ ਚਾਹੀਦਾ। ਦੇਖੋ, ਸਦਾ ਵਾਹਿਗੁਰੂ ਦੀ ਸਰਦਾਰੀ ਹੈ, ਬੰਦਿਆਂ ਦੀਆਂ ਸਰਦਾਰੀਆਂ ਨਹੀਂ ਰਹੀਆਂ ਕਦੇ ਵੀ।
ਹੂੰ
ਬਿਲਕੁਲ,
ਧੰਨਵਾਦ।
ਜੀ ਜੀ ਮੈਮ, thank you.
ਬਹੁਤ ਬਹੁਤ ਸ਼ੁਕਰੀਆ।
ਬਾਕੀ
ਬਿਲਕੁਲ, ਆਪਾਂ ਪ੍ਰਵਿੰਦਰ ਉਹੀ ਗੱਲ ਕਰ ਰਹੇ ਸੀ ਕਿ ਇੱਥੇ ਗੱਲ ਉਹਨਾਂ ਸਿਧਾਂਤਾਂ ਦੀ ਹੀ ਹੋ ਰਹੀ ਹੈ ਜਿਨ੍ਹਾਂ ਸਿਧਾਂਤਾਂ ਦੇ ਉੱਪਰ ਲੋਕ ਵਾਰ-ਵਾਰ ਜ਼ੋਰ ਦੇ ਕੇ ਕਹਿ ਰਹੇ ਨੇ ਕਿ ਉਹਨਾਂ ਨੂੰ ਅੱਖੋਂ ਪਰੋਖੇ ਕਰਕੇ ਇੱਕ ਵਿਅਕਤੀ ਵਿਸ਼ੇਸ਼ ਨੂੰ ਤਮਾਮ ਉਹ ਤਾਕਤਾਂ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜੀਆਂ ਕਿ ਸਿਆਸੀ ਰੂਪ ਦੇ ਵਿੱਚ ਤਾਂ ਅਜੇ ਚਲੋ ਨਹੀਂ ਮਿਲ ਸਕਦੀਆਂ, ਪਰ ਅੰਦਰੂਨੀ ਇੱਕ ਪਾਰਟੀ ਪੱਧਰ ਦੇ ਉੱਪਰ ਕਿਸੇ ਵਿਅਕਤੀ ਨੂੰ ਮਜ਼ਬੂਤੀ ਵਾਲੇ ਪਾਸੇ ਨੂੰ ਲੈ ਕੇ ਜਾਣਾ ਜਾਂ ਫਿਰ ਮਜ਼ਬੂਤ ਬਣਾਉਣ ਦੀ ਕੋਸ਼ਿਸ਼ ਕਰਨੀ ਜਾਂ ਫਿਰ ਮਜ਼ਬੂਤ ਹੈਗੇ ਆ ਇਹ ਦੱਸਣ ਦੀ ਕੋਸ਼ਿਸ਼ ਕਰਨੀ, ਇੱਥੋਂ ਜ਼ਰੂਰ ਪੰਥਕ ਗਲਿਆਰਿਆਂ ਦੇ ਵਿੱਚ ਇੱਕ ਖਲਾਅ, ਇੱਕ ਕਹਿ ਲਈਏ ਕਿ ਰੋਸ ਦੇ ਰੂਪ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਮਹਿਸੂਸ ਪਿਛਲੇ ਲੰਬੇ ਸਮੇਂ ਤੋਂ ਹੋ ਰਹੀਆਂ ਸੀ।
ਹੂੰ ਹੂੰ ਹੂੰ
ਤੇ ਸਾਡੇ ਕਾਲਰ ਸਾਹਿਬਾਨ ਜਿਵੇਂ ਜਾਣਕਾਰੀ ਦੇ ਕੇ ਗਏ ਨੇ ਕਿ ਬਿਲਕੁਲ ਇਹ ਕਿਹੜਾ ਕੋਈ ਅੱਜ ਕੱਲ੍ਹ ਦੀ ਗੱਲ ਹੈ ਜਾਂ ਫਿਰ 10-20 ਸਾਲ ਦੀ ਗੱਲ ਹੈ, 100 ਸਾਲ ਤੋਂ ਵੱਧ ਪਾਰਟੀ ਨੂੰ ਹੋ ਚੱਲਿਆ, 105 ਸਾਲ ਦਾ ਸਮਾਂ ਹੋ ਜਾਵੇ ਤੇ ਵੱਖ-ਵੱਖ ਤਰੀਕੇ ਦੇ ਨਾਲ ਸ਼ਹਾਦਤਾਂ ਵੀ ਦਿੱਤੀਆਂ ਹੋਣ, ਜੇਲ੍ਹਾਂ ਵੀ ਕੱਟੀਆਂ ਹੋਣ, ਵੱਖ-ਵੱਖ ਇੱਦਾਂ ਦੇ ਆਗੂ ਜੁਝਾਰੂ ਇਸ ਪਾਰਟੀ ਦੇ ਵਿੱਚ ਆਏ ਹੋਣ ਜਿਨ੍ਹਾਂ ਦੇ ਕਹਿ ਲਈਏ ਕਿ ਜ਼ਿੰਦਗੀ ਦੇ ਵਿੱਚ ਪਾਰਟੀ ਦੇ ਇਸ ਤਰੀਕੇ ਦੇ ਨਾਲ ਕਹਿ ਲਈਏ ਕਿ ਕੁਝ ਕੁ ਉਹਨਾਂ ਦੀਆਂ ਪ੍ਰਾਪਤੀਆਂ ਰਹੀਆਂ ਜਾਂ ਫਿਰ ਉਹਨਾਂ ਨੇ ਇੰਨਾ ਆਪਣੀ ਜ਼ਿੰਦਗੀ ਨੂੰ ਕੁਰਬਾਨ ਕਰ ਦਿੱਤਾ ਪਾਰਟੀ ਦੇ ਉੱਪਰੋਂ ਕਿ ਉਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਅੱਜ ਅੱਖਾਂ ਦੇ ਵਿੱਚ ਘੱਟਾ ਪਾਉਣ ਵਾਲੀ ਸਥਿਤੀ ਦੇ ਵਿੱਚ ਆਈਆਂ ਹੋਈਆਂ ਨੇ।
ਹੂੰ ਹੂੰ ਹੂੰ
ਕਿਉਂਕਿ ਜਿਵੇਂ ਇਹਨਾਂ ਨੇ ਵੀ ਗੱਲ ਕੀਤੀ ਹੈ ਕਿ ਇੱਕ ਵਿਅਕਤੀ ਵਿਸ਼ੇਸ਼ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਜਾਂ ਫਿਰ ਕਿਸੇ ਚੀਜ਼ ਦੇ ਨਾਲ ਚਿੰਬੜੇ ਹੀ ਰਹਿਣਾ, ਇਹ ਸੁਣਨ ਦੇ ਲਈ ਤਿਆਰ ਹੀ ਨਾ ਹੋਣਾ ਕਿ ਨਹੀਂ ਭਾਈ ਮੇਰੇ ਤੋਂ ਬਿਨਾਂ ਤਾਂ ਤੁਸੀਂ ਬਚਦੇ ਨਹੀਂ, ਇਹ ਵੀ ਆਪਣੇ ਮੂੰਹੋਂ ਹੀ ਕਹੀ ਜਾਣਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਜ਼ਰੂਰ ਸੋਚਣ ਦਾ ਵਿਸ਼ਾ ਬਣਾਉਂਦੀਆਂ ਨੇ।
ਜੀ। ਹੂੰ ਜੀ।
ਤੇ ਮਨਪ੍ਰੀਤ ਸਿੰਘ ਇਆਲੀ ਇਸ ਗੱਲ ਦੇ ਵਿੱਚ ਲੱਗੇ ਹੋਏ ਨੇ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫਰਮਾਨ ਹੋਇਆ ਉਸ ਦੇ ਮੁਤਾਬਕ ਭਰਤੀ ਪ੍ਰਕਿਰਿਆ ਉਹ ਕੀਤੀ ਜਾਵੇ।
ਹੂੰ
ਹਾਲਾਂਕਿ ਇੱਥੇ ਪੇਚ ਜ਼ਰੂਰ ਫਸਿਆ ਹੋਇਆ। ਹੁਣ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਧੜੇ ਵਾਲੇ ਪਾਸੇ ਵਾਲੇ ਲੋਕ ਜਿਹੜੇ ਨੇ ਉਹ ਤਾਂ ਕਹਿੰਦੇ ਨੇ, ਕਹਿੰਦੇ ਭਾਈ 7 ਮੈਂਬਰੀ ਕਮੇਟੀ ਸੀ, ਇਹ ਤਾਂ 5 ਰਹਿ ਗਈ ਹੈ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਾਂ 7 ਮੈਂਬਰੀ ਕਮੇਟੀ ਦਾ ਹੁਕਮ ਜਾਰੀ ਹੋਇਆ ਸੀ।
ਹੂੰ
ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਇਹਨਾਂ ਨੂੰ ਤਾਂ ਨਿਗਰਾਨ ਲਾਇਆ ਗਿਆ ਸੀ, ਇਹਦੀ ਭਰਤੀ ਕਰਨੀ ਥੋੜ੍ਹੋ ਸੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਜ਼ਰੂਰ ਇਸ ਵਕਤ ਵੱਡਾ ਛੱਛੋਪਣ ਬਣੀਆਂ ਪਈਆਂ ਨੇ, ਪਰ ਉਮੀਦ ਆਸ ਅਸੀਂ ਜ਼ਰੂਰ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਥਿਤੀਆਂ ਸੁਧਰਨ ਵਾਲੇ ਪਾਸੇ ਨੂੰ ਜਾਣ, ਇਹ ਪਈਆਂ ਹੋਈਆਂ ਗੁੰਝਲਾਂ ਦਾ ਸਿਰਾ ਲੱਭੇ ਤੇ ਡੋਰ ਸਿੱਧੀ ਹੋ ਕੇ ਪੰਥਕ ਗਲਿਆਰਿਆਂ ਦੇ ਲਈ ਹਾਂ ਪੱਖੀ ਗਤੀਵਿਧੀਆਂ ਕਰਦੇ ਬਹੁਤ ਸਾਰੇ ਲੋਕ ਨਜ਼ਰ ਆਉਣ, ਨਾ ਕਿ ਇੱਕ ਵਿਅਕਤੀ ਵਿਸ਼ੇਸ਼ ਤਾਕਤਵਰ ਹੁੰਦਾ ਜਾਪੇ ਜਾਂ ਫਿਰ ਉਸ ਨੂੰ ਤਾਕਤਵਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ।
ਜੀ ਜੀ। ਹੂੰ ਹੂੰ ਜੀ। ਹੂੰ ਚਲੋ ਵਧਦੇ ਆਪਾਂ ਅਗਲੇ ਮੁੱਦੇ ਦੇ ਵੱਲ। ਜਿਸ ਤਰ੍ਹਾਂ ਦੇ ਨਾਲ ਅੰਮ੍ਰਿਤਪਾਲ ਨੂੰ ਪੰਜਾਬ ਦੀ ਪੁਲਿਸ ਲੈ ਕੇ ਆਈ ਸੀ, ਤਾਂ ਉਮੀਦ ਸੀ ਕਿ ਪਾਰਟੀ ਜਿਹੜੀ ਹੈਗੀ ਆ ਅਕਾਲੀ ਦਲ ਵਾਰਸ ਪੰਜਾਬ, ਉਹ ਹੋਰ ਵੀ ਜ਼ਿਆਦਾ ਉਭਾਰ ਤੇ ਜਾਵੇਗੀ, ਪਰ ਜਦੋਂ ਅਚਾਨਕ ਟਰਨ ਆਉਂਦਾ, ਯਾਨੀ ਕਿ ਇੱਕ ਨਵਾਂ ਮੋੜ ਆਉਂਦਾ ਕਿ ਦੁਬਾਰਾ ਤੋਂ ਉਸ ਦੇ ਉੱਪਰ ਜਿਹੜੀ ਕਿ ਐਨਐਸਏ ਦੀ ਮਿਆਦ ਇੱਕ ਸਾਲ ਹੋਰ ਵਧਾ ਦਿੱਤੀ ਗਈ ਹੈ, ਤਾਂ ਹੁਣ ਕੀ ਲੱਗਦਾ ਹੈ ਕਿ ਜੋ ਵੀ ਗਤੀਵਿਧੀਆਂ ਅੰਮ੍ਰਿਤਪਾਲ ਦੇ ਪੰਜਾਬ ਵਾਪਸੀ ਤੋਂ ਪਹਿਲਾਂ ਨਿਸ਼ਚਿਤ ਕੀਤੀਆਂ ਗਈਆਂ ਹੋਣਗੀਆਂ, ਉਹ ਪ੍ਰਭਾਵਿਤ ਹੋਣਗੀਆਂ?
ਬਿਲਕੁਲ, ਜਿਸ ਤਰੀਕੇ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਉੱਪਰ ਐਨਐਸਏ ਦੁਬਾਰਾ ਲਾਉਣ ਦੀ ਗੱਲ ਜਿਹੜੀ ਹੈ ਕਹੀ ਗਈ ਹੈ, ਵੱਖ-ਵੱਖ ਤਰੀਕੇ ਦੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਜਾਂ ਫਿਰ ਉਹਨਾਂ ਦੇ ਸਮਰਥਕ ਜਿਹੜੇ ਨੇ, ਉਹਨਾਂ ਦੇ ਵਿੱਚ ਇੱਕ ਰੋਸ ਪਾਇਆ ਜਾ ਰਿਹਾ, ਇੱਕ ਗੁੱਸਾ ਪਾਇਆ ਜਾ ਰਿਹਾ। ਤੇ ਮੈਂ ਉਹਨਾਂ ਦੇ ਪਿਤਾ ਜੀ ਤਰਸੇਮ ਸਿੰਘ ਹੋਰਾਂ ਦੀ ਕਹਿ ਲਈਏ ਇੱਕ ਪ੍ਰੈਸ ਵਾਰਤਾ ਸੁਣ ਰਿਹਾ ਸੀ। ਉਹ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਉਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਕਹੀਆਂ। ਉਹ ਕਹਿੰਦੇ ਸਾਡੀ ਪਾਰਟੀ ਮਜ਼ਬੂਤ ਹੋ ਰਹੀ ਸੀ। ਵਿਸਾਖੀ ਵਾਲੇ ਦਿਨ ਕਹਿੰਦੇ ਅਸੀਂ ਜਿਸ ਤਰੀਕੇ ਦੇ ਨਾਲ ਸਿਆਸੀ ਕਾਨਫਰੰਸਾਂ ਜਿਹੜੀਆਂ ਹੋਈਆਂ, ਉਹਦੇ ਵਿੱਚ ਅਸੀਂ ਮਜ਼ਬੂਤੀ ਵਾਲੇ ਪਾਸੇ ਨੂੰ ਗਏ। ਕਹਿੰਦੇ ਇਹ ਤੋਂ ਡਰੇ ਘਬਰਾਏ ਹੋਏ ਜਿਹੜੇ ਸਰਕਾਰਾਂ ਵਿੱਚ ਬੈਠੇ ਲੋਕ ਨੇ, ਕਹਿੰਦੇ ਉਹ ਸ਼ਾਇਦ ਨਹੀਂ ਚਾਹੁੰਦੇ ਕਿ ਮਜ਼ਬੂਤੀ ਵਾਲੇ ਪਾਸੇ ਨੂੰ ਜਾਣ। ਚਲੋ ਬਹਰਹਾਲ ਇਹ ਗੱਲ ਉਹਨਾਂ ਦੀ ਸੱਚੀ ਵੀ ਹੋ ਸਕਦੀ ਹੈ, ਪਰ ਜੇਕਰ ਆਪਾਂ ਗੱਲ ਕਰੀਏ ਐਨਐਸਏ ਜਿਹੜੀ ਲਾਈ ਗਈ ਹੈ, ਹੁਣ ਐਨਐਸਏ ਜਿਹੜੀ ਲਾਈ ਗਈ ਹੈ ਇਹਦੇ ਵਿੱਚ ਕਿਉਂਕਿ ਜਾਣਕਾਰੀ ਦੇਣੀ ਹੁੰਦੀ ਹੈ ਨਾ ਕਿ ਇਸ ਗੱਲ ਦੇ ਲਈ ਅਸੀਂ ਦੁਬਾਰਾ ਜਿਹੜੀ ਹੈ ਇਸ ਐਕਟ ਨੂੰ ਵਧਾ ਰਹੇ ਹਾਂ, ਇੱਕ ਸਾਲ ਦੇ ਲਈ ਤੁਹਾਨੂੰ ਫਿਰ ਨਜ਼ਰਬੰਦ ਰੱਖਿਆ ਜਾਏਗਾ। ਇਸ ਗੱਲ ਦੇ ਵਿੱਚ ਹੁਣ ਜਾਣਕਾਰੀਆਂ ਇਹ ਨਿਕਲ ਕੇ ਸਾਹਮਣੇ ਆਈਆਂ ਨੇ ਪ੍ਰਵਿੰਦਰ ਕਿ ਕਾਨੂੰਨੀ ਕਹਿ ਲਈਏ ਕਿ ਇੱਕ ਉਹਨਾਂ ਨੂੰ ਹਾਂ ਪੱਕੀ ਕਹਿ ਲਈਏ ਸੁਨੇਹਾ ਜਾਂ ਫਿਰ ਕਹਿ ਲਈਏ ਇੱਕ ਆਸ ਬੱਝਦੀ ਦਿਖਾਈ ਦਿੱਤੀ ਹੈ, ਕਿਉਂਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਉੱਪਰ ਜਿਹੜੀ ਨੈਸ਼ਨਲ ਸਿਕਿਉਰਿਟੀ ਐਕਟ ਇੱਕ ਸਾਲ ਦੇ ਲਈ ਹੋਰ ਲਗਾਇਆ ਗਿਆ ਹੈ, ਹੁਣ ਉਹ ਕਾਨੂੰਨੀ ਰੂਪ ਦੇ ਵਿੱਚ ਕੋਰਟ ਦਾ ਰੁਖ ਕਰ ਸਕਦੇ ਨੇ, ਕਿਉਂਕਿ ਪਹਿਲੇ ਜਿਹੜੇ 2 ਸਾਲ ਸੀ ਉਹਦੇ ਵਿੱਚ ਤਾਂ ਕਿਸੇ ਵੀ ਤਰੀਕੇ ਦੇ ਨਾਲ ਨਾ ਤੁਹਾਡੀ ਜ਼ਮਾਨਤ ਹੋਣੀ ਹੈ, ਨਾ ਤੁਹਾਨੂੰ ਕਿਸੇ ਤਰੀਕੇ ਦੇ ਨਾਲ ਕੋਈ ਰਿਆਇਤ ਮਿਲਣੀ ਹੈ। ਹੁਣ ਜਿਹੜੀ ਐਨਐਸਏ ਲਾਈ ਗਈ ਹੈ ਇਹਦੇ ਵਿੱਚ ਜਾਣਕਾਰੀਆਂ ਜਿਹੜੀਆਂ ਮਿਲ ਰਹੀਆਂ ਨੇ ਕਿ ਕਾਨੂੰਨੀ ਰੂਪ ਦੇ ਵਿੱਚ ਉਹ ਜ਼ਰੂਰ ਸਹਾਇਤਾ ਜਿਹੜੀ ਹੈ ਉਹ ਕੋਰਟ ਦੇ ਕੋਲੋਂ ਲੈ ਸਕਦੇ ਨੇ। ਹੋ ਸਕਦਾ ਹੈ ਪਟੀਸ਼ਨ ਇਸ ਦੇ ਬਾਰੇ ਪਾਉਣ ਜਾਂ ਫਿਰ ਲੋਕ ਸਭਾ ਦੇ ਵਿੱਚ ਆਪਣੇ ਹਾਜ਼ਰੀ ਨੂੰ ਲਵਾਉਣ ਦੇ ਲਈ ਵੀ ਉਹਨਾਂ ਦੇ ਵੱਲੋਂ ਗਤੀਵਿਧੀ ਕੀਤੀ ਜਾਵੇ।
ਸੋ ਮੈਂ ਰੋਕਣਾ ਚਾਹਾਂਗਾ, ਇੱਕ ਕਾਲਰ ਹੈਗੇ ਨੇ।
ਜੀ ਬਿਲਕੁਲ ਜੀ।
ਹਾਂਜੀ, ਕੌਣ ਤੇ ਕਿੱਥੋਂ ਗੱਲ ਕਰ ਰਹੇ ਹੋ ਜੀ?
ਐਸ਼ਵਰ ਬੋਲਦਾ ਬੀਸੀ ਤੋਂ।
ਜੀ।
ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ।
ਤੇ ਗੱਲ ਇਹ ਆ, ਉਹ ਜੇ ਧਾਮੀ ਦੋ ਬੰਦੇ ਕੱਢੇ ਨੇ, ਉਹਨਾਂ ਦੀ ਰਾਏ ਨੇ ਨਿਕਲੇ ਨੇ ਪਹਿਲਾਂ, ਉਹ ਇਹਨੇ ਰਾਏ ਨਹੀਂ ਸੀ ਫਿਰ ਉਹਨਾਂ ਨੇ ਬਾਦਲਾਂ ਦੇ ਨਾਲ।
ਓਕੇ ਜੀ।
ਹਾਂ, ਵੀ ਫਿਰ ਬਹਾਨਾ ਮਿਲ ਜੂਗਾ ਵੀ ਇਹ ਸੱਤ ਹੁਣ ਹੈ ਨਹੀਂ, ਪੰਜ ਨੇ ਵੀ ਅਕਾਲ ਤਖਤ ਤੋਂ ਸੱਤ ਕੀਤੇ ਸੀ, ਉਹ ਦੋ ਨੇ ਰਾਏ ਨੇ ਕੱਢੇ ਨੇ, ਉਹ ਅਸੀਂ ਫਿਰ ਮਗਰੋਂ ਆ ਗਿਆ, ਦੇਖ ਲਓ, ਆ ਨਹੀਂ ਗਏ ਧਾਮੀ ਹੁਣੀ ਆ ਗਏ ਮਗਰੋਂ, ਦੇਖ ਆਹ ਮੌਕਾ ਹੋਣਾ ਸੀਗਾ ਵੀ ਇਹਨਾਂ ਦੇ ਪੰਜਾਂ ਵਿੱਚੋਂ ਨਿਕਲਣਾ ਸੀਗਾ ਉਹਨਾਂ ਨੇ।
ਬਿਲਕੁਲ, ਬਹੁਤ ਮਿਹਰਬਾਨੀ ਜੀ।
ਠੀਕ ਹੈ, ਓਕੇ, ਸ਼ੁਕਰੀਆ ਜੀ।
ਦੇਖੋ ਕੁਛ ਵੀ ਕਰੀ ਜਾਣਾ, ਚਾਹੇ ਕੋਈ ਇਹ ਬਾਦਲਾਂ ਨੂੰ ਜੇ ਬਾਹਰ ਨਾ ਨਿਕਲੀ ਜੁੰਡੀ, ਸਾਰੀ ਜਿੰਨੀ ਜੁੰਡੀ ਬਾਹਰ ਪੁਰਾਣੀ ਨਿਕਲਦੀ ਨਹੀਂ ਹੈਗੀ, ਕਿਸੇ ਨੇ ਇਹਨਾਂ ਨੂੰ ਵੋਟਾਂ ਨਹੀਂ ਪਾਉਣੀਆਂ ਚਾਹੇ ਲੱਖ ਹੀ ਜਾਣ, ਪ੍ਰਧਾਨ ਬਣਾਈ ਜਾਣ, ਕੁਛ ਕਰੀ ਜਾਣ।
ਜੀ,
ਇਹ ਇੱਕ ਵੋਟਾਂ ਲੋਕਾਂ ਨੇ ਪਾਉਣੀਆਂ ਨੇ, ਲੋਕਾਂ ਇਹਨੂੰ ਕੱਢ ਚੁੱਕੇ ਨੇ ਮੂੰਹੋਂ।
ਠੀਕ ਹੈ ਜੀ, ਸ਼ੁਕਰੀਆ। ਬਾਕੀ ਲੋਕੀ ਵੀ ਹਰੇਕ ਸਥਿਤੀ ਨੂੰ ਭਲੀ ਭਾਂਤੀ ਸਮਝਦੇ ਨੇ ਕਿ ਕੀ ਸਥਿਤੀ ਸੀ, ਕਿਹਨਾਂ ਹਾਲਾਤਾਂ ਦੀ ਵਜ੍ਹਾ ਕਰਕੇ ਹੋਈ ਹੈ।
ਹਾਂ ਬਿਲਕੁਲ ਪ੍ਰਵਿੰਦਰ, ਗੱਲ ਇਹ ਹੁੰਦੀ ਹੈ ਨਾ ਕਿ ਜਦੋਂ ਕਿਸੇ ਦੇ ਮਨੋਂ ਲੱਥ ਜੇ ਕੋਈ ਤਾਂ ਫਿਰ ਭਾਵੇਂ ਕੋਈ ਸੋਨੇ ਦਾ ਬਣ ਕੇ ਵੀ ਬੈਠਾ ਰਹੇ ਤਾਂ ਲੋਕ ਨਹੀਂ ਉਸ ਤਰੀਕੇ ਦੇ ਨਾਲ ਐਤਬਾਰ ਕਰਦੇ, ਜਾਂ ਫਿਰ ਪਿਛਲੇ ਸਮੇਂ ਦੇ ਵਿੱਚ ਕੀਤੀਆਂ ਗਲਤੀਆਂ ਤੋਂ ਖਿਮਾ ਯਾਚਨਾ ਕੀਤੀ ਗਈ, ਸਜ਼ਾ ਯਾਫਤਾ ਉਹ ਕਰ ਦਿੱਤੇ ਗਏ, ਆਪਣੀਆਂ ਸੇਵਾਵਾਂ ਉਹਨਾਂ ਨੇ ਪੂਰੀਆਂ ਕੀਤੀਆਂ, ਫਿਰ ਰੋਜ਼ੀ ਬਰਕੰਦੀ ਦੇ ਘਰ ਦੇ ਵਿੱਚ ਜਾ ਕੇ ਇਹ ਕਹਿ ਦੇਣਾ ਕਿ ਗਲਤੀ ਗੁਲਤੀ ਅਸੀਂ ਕੀਤੀ ਨਹੀਂ ਸੀ ਭਾਈ, ਅਸੀਂ ਤਾਂ ਮਸਲਾ ਨਿਬੇੜਨ ਦੀ ਕੋਸ਼ਿਸ਼ ਕਰ ਰਹੇ ਸੀ। ਤਾਂ ਉਸ ਵਕਤ ਵੀ ਵੱਡੇ ਸਵਾਲ ਜਿਹੜੇ ਨੇ ਉਹ ਪੈਦਾ ਹੋਏ ਤੇ ਇਸੇ ਕਰਕੇ ਵੱਖ-ਵੱਖ ਤਰੀਕੇ ਦੇ ਨਾਲ ਮਨਾਂ ਦੇ ਵਿੱਚ ਰੋਸਨੁਮਾ ਇੱਕ ਹਰੇਕ ਦੇ ਵਲਵਲਾ ਤਾਂ ਉੱਠਦਾ ਹੀ ਹੈ ਕਿ ਭਾਈ ਅਸੀਂ ਕੀ ਸੋਚ ਰਹੇ ਸੀ, ਇਹਨਾਂ ਦੇ ਵੱਲੋਂ ਕੀ ਪੇਸ਼ਕਾਰੀ ਕੀਤੀ ਜਾ ਰਹੀ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਜ਼ਰੂਰ ਸੋਚ ਵਿਚਾਰ ਦਾ ਵਿਸ਼ਾ ਬਣਦੀਆਂ ਨੇ। ਪਰ ਜਿਹੜਾ ਆਪਾਂ ਕਰੰਟਲੀ ਮੁੱਦੇ ਦੇ ਉੱਪਰ ਗੱਲ ਕਰ ਰਹੇ ਸੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ NSA ਦੀ ਆਪਾਂ ਗੱਲ ਕਰ ਰਹੇ ਸੀ। ਸੋ ਹੁਣ ਕਾਨੂੰਨੀ ਰੂਪ ਦੇ ਵਿੱਚ ਉਹ ਸਹਾਇਤਾ ਕੋਰਟ ਦੀ ਲੈ ਸਕਦੇ ਨੇ ਤੇ ਇਹ ਵੀ ਜਾਣਕਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਹੋ ਸਕਦਾ ਹੈ ਇਸ NSA ਦੇ ਦਰਮਿਆਨ, ਇਸ ਇੱਕ ਸਾਲ ਦੇ ਕਹਿ ਲਈਏ ਵਕਫੇ ਦੇ ਦਰਮਿਆਨ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਨੇ ਉਹ ਡਿਬਰੂਗੜ੍ਹ ਜੇਲ੍ਹ ਤੋਂ ਵਾਪਸ ਭੇਜ ਦਿੱਤੇ ਜਾਣ ਜਾਂ ਫਿਰ ਉਹ ਆ ਜਾਣ। ਪਰ ਇੱਥੇ ਗੱਲ ਇੱਕ ਜ਼ਰੂਰ ਇਹ ਵੀ ਸਾਂਝੀ ਕਰਨੀ ਬਣਦੀ ਹੈ ਪ੍ਰਵਿੰਦਰ ਕਿ ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਦੋਸ਼ ਲਾਏ ਜਾ ਰਹੇ ਨੇ ਕਿ ਭਾਈ ਉੱਥੇ ਇਹਨਾਂ ਨੂੰ ਕੱਲਿਆਂ ਤਾਂ ਛੱਡਿਆ ਗਿਆ ਕਿ ਆ ਕੇ ਇਹਨਾਂ ਦੇ ਨਾਲ ਕੋਈ ਗਤੀਵਿਧੀ ਕੀਤੀ ਜਾਵੇ, ਜਾਂ ਫਿਰ ਮੈਂ ਸਿੱਧੇ ਸ਼ਬਦਾਂ ਦੇ ਵਿੱਚ ਕਹਾਂ ਤਾਂ ਪਰਿਵਾਰ ਦੇ ਵੱਲੋਂ ਤਰਸੇਮ ਸਿੰਘ, ਬਾਪੂ ਤਰਸੇਮ ਸਿੰਘ ਹੋਰਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਪ੍ਰੈਸ ਵਾਰਤਾ ਦੇ ਵਿੱਚ ਕਿ ਉਹਨਾਂ ਦੀ ਜਾਨ ਨੂੰ ਖਤਰਾ ਹੈ ਭਾਈ, ਕਿਸੇ ਵੀ ਤਰੀਕੇ ਦੀ ਕੋਈ ਗਤੀਵਿਧੀ ਹੋ ਸਕਦੀ ਹੈ। ਇਹ ਵੀ ਉਹਨਾਂ ਦੇ ਮਨ ਦੇ ਵਿੱਚ ਇੱਕ ਖਦਸ਼ਾ, ਇੱਕ ਸ਼ੱਕ ਤੇ ਸ਼ੰਕਾ ਜਿਹੜੀ ਹੈ ਉਹ ਬਣੀ ਪਈ ਹੈ।
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਬਾਕੀ ਸਾਰੇ ਸਾਥੀ ਪੰਜਾਬ ਦੀ ਜੇਲ੍ਹ ਦੇ ਵਿੱਚ ਵਾਪਸ ਆ ਚੁੱਕੇ ਨੇ, ਇਕੱਲੇ ਜਿਹੜੇ ਕਿ ਅੰਮ੍ਰਿਤਪਾਲ ਦੀ NSA ਵਧਾਉਣਾ, ਕਈ ਸਵਾਲ ਤਾਂ ਖੜੇ ਹੁੰਦੇ ਹੀ ਹੈਗੇ ਨੇ ਕਿ ਇਕੱਲੇ ਅੰਮ੍ਰਿਤਪਾਲ ਤੋਂ ਹੀ ਜਿਹੜਾ ਕੀ ਹੈ ਖਤਰਾ ਹੈ ਜਾਂ ਫਿਰ ਬਾਕੀ ਜਿਹੜੇ ਕਿ ਉਹਨਾਂ ਸਾਥੀ ਕਿ ਉਹ ਉਹਨਾਂ ਦੇ ਨਾਲ ਐਕਟਿਵ ਨਹੀਂ ਹੈਗੇ ਜਾਂ ਫਿਰ ਉਹਨਾਂ ਦੀ ਕੋਈ ਸ਼ਮੂਲੀਅਤ ਨਹੀਂ ਹੋਵੇਗੀ।
ਆ ਬਿਲਕੁਲ, ਗੱਲ ਪਤਾ ਕੀ ਹੈ, ਜਿਵੇਂ ਹੁਣ ਪਾਰਟੀ ਵੀ ਬਣੀ ਹੈ, ਕਹਿ ਲਈਏ ਕਿ ਸਰਕਾਰਾਂ ਨੇ ਇਹ ਸਾਰੀਆਂ ਚੀਜ਼ਾਂ ਸਾਰੇ ਪਾਸਿਓਂ ਦੇਖਣੀਆਂ ਹੁੰਦੀਆਂ ਨੇ ਕਿ ਇਹ ਵਿਅਕਤੀ ਵਿਸ਼ੇਸ਼ ਇੱਕ ਤਾਂ ਆ ਕੇ ਚਲੋ ਹੋ ਗਿਆ ਕਿ ਤੁਸੀਂ ਪੰਜਾਬ ਦੇ ਨੌਜਵਾਨਾਂ ਨੂੰ, ਜਦੋਂ ਪਹਿਲੀ NSC ਲੱਗੀ ਸੀ ਕਿ ਪੰਜਾਬ ਦੇ ਨੌਜਵਾਨਾਂ ਨੂੰ ਵਰਗਲਾ ਕੇ ਤੁਸੀਂ ਗਲਤ ਤਰੀਕੇ ਦੀਆਂ ਕਾਰਵਾਈਆਂ ਗਤੀਵਿਧੀਆਂ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਹੋਰ ਫਲਾਨਾ ਧਮਾਕਾ ਬਹੁਤ ਕੁਝ ਸੀਗਾ।
ਸੋ ਅੱਜ ਵੀ ਮੈਂ ਵਿਕਰਮ ਮਜੀਠੀਆ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਗਿਆ ਸੀ, ਉਹਨਾਂ ਤਮਾਮ ਜਿਹੜੇ ਕਿ ਆਡੀਓ ਕਲਿੱਪਸ ਹੋ ਗਏ, ਵੀਡੀਓਜ਼ ਹੋ ਗਏ, ਉਹ ਸਾਂਝੇ ਕੀਤੀਆਂ ਪ੍ਰੈਸ ਦੇ ਨਾਲ। ਕਹਿੰਦੇ ਕਿ ਕਤਲ ਤੋਂ ਲੈ ਕੇ ਡਕੈਤੀ ਤੱਕ ਦੇ ਵਿੱਚ ਕਹਿੰਦੇ ਅੰਮ੍ਰਿਤਪਾਲ ਦਾ ਹੱਥ ਹੈਗਾ।
ਚਲੋ ਇਹ ਨਾ ਆਪਾਂ ਪਿਛਲੇ ਲੰਬੇ ਸਮੇਂ ਤੋਂ ਪ੍ਰਵਿੰਦਰ, ਲੰਬੇ ਸਮੇਂ ਤੋਂ ਇਹ ਚੀਜ਼ਾਂ ਜਦੋਂ ਦੀ AI ਕਹਿ ਲਈਏ ਹੋਂਦ ਦੇ ਵਿੱਚ ਆਈ ਹੈ, ਉਸ ਵਕਤ ਬਹੁਤ ਸਾਰੀਆਂ ਚੀਜ਼ਾਂ ਇਦਾਂ ਦੀਆਂ ਨੇ, ਬੈਠੇ ਬੈਠੇ ਬਹੁਤ ਕੁਝ ਬਹੁਤ ਸਾਰਿਆਂ ਦਾ ਬਹੁਤ ਤਰੀਕਿਆਂ ਦੇ ਨਾਲ ਬਣ ਜਾਂਦਾ। ਹੋ ਸਕਦਾ ਕਿ ਇਹ ਵੀ ਇਦਾਂ ਦਾ ਹੋਵੇ, ਕਿਉਂਕਿ ਮੈਂ ਇਹ ਗੱਲ ਤਾਂ ਕਰ ਰਿਹਾ, ਇੱਥੇ ਆਪਣੇ ਡਿਫੈਂਡ ਕਰਨ ਵਾਲੀ ਕੋਈ ਗੱਲ ਨਹੀਂ, ਪਰ ਗੱਲ ਮੈਂ ਤਾਂ ਕਰਕੇ ਕਰ ਰਿਹਾ ਕਿਉਂਕਿ 27 ਦਾ ਸਮਾਂ ਨੇੜਾ ਆਉਂਦਾ ਹੋਵੇ, ਉਸ ਤੋਂ ਪਹਿਲਾਂ ਕਹਿ ਲਈਏ ਕਿ ਉਹਨਾਂ ਨੂੰ ਪਤਾ ਹੋਵੇ ਕਿ NSA ਦੁਬਾਰਾ ਲੱਗ ਸਕਦੀ ਹੈ। ਹੁਣ ਇਹ ਸਾਰੀਆਂ ਚੀਜ਼ਾਂ ਦੇ ਦਰਮਿਆਨ ਅੰਮ੍ਰਿਤਪਾਲ ਸਿੰਘ ਖਾਲਸਾ ਹੋਰੀਂ ਕਿਸੇ ਤਰੀਕੇ ਦੇ ਨਾਲ ਕੋਈ ਇੰਨੇ ਤਾਂ ਕਹਿ ਲਈਏ ਕਿ ਸਿੱਧੇ ਭੋਲੇ ਪੱਧਰੇ ਤਾਂ ਹੈ ਨਹੀਂ ਕਿ ਉਹਨਾਂ ਦੇ ਵੱਲੋਂ ਇੱਕ ਚੈਟ ਕੀਤੀ ਜਾਂਦੀ ਹੋਵੇ ਤੇ ਉਸ ਚੈਟ ਦੇ ਵਿੱਚ ਵੌਇਸ ਮੈਸੇਜ ਪਾਉਂਦੇ ਹੋਣ, ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਸੁਭਾਵਿਕ ਤੌਰ ਦੇ ਉੱਪਰ ਜੇਕਰ ਕੋਈ ਇਦਾਂ ਦੀ ਗਤੀਵਿਧੀ ਹੁੰਦੀ ਹੈ ਤਾਂ ਫਿਰ ਇਦਾਂ ਦੇ ਲੋਕ ਤਾਂ ਇੱਕ ਹੱਥ ਨੂੰ ਪਤਾ ਨਹੀਂ ਲੱਗਣ ਦਿੰਦੇ ਕਿ ਦੂਸਰੇ ਹੱਥ ਨੇ ਕੀਤਾ ਕੀ ਹੈ। ਇਹ ਸਾਰੀਆਂ ਚੀਜ਼ਾਂ ਵੀ ਆਪਾਂ ਜਾਣਦੇ ਹਾਂ, ਪਰ ਇਹ ਹੋ ਸਕਦਾ ਇਹਦੇ ਵਿੱਚ ਸੱਚਾਈਆਂ ਹੋਣ ਵੀ, ਜਾਂਚ ਦਾ ਵਿਸ਼ਾ ਹੋ ਸਕਦਾ, ਪਰ ਅਜੇ ਤੱਕ ਕਿਸੇ ਤਰੀਕੇ ਨਾਲ ਪੁਲਿਸ ਦੇ ਵੱਲੋਂ ਕੋਈ ਨਾ ਤਾਂ ਮਾਮਲਾ ਦਰਜ ਕੀਤਾ ਗਿਆ, ਪੁਲਿਸ ਦੇ ਵੱਲੋਂ ਨਾ ਹੀ ਕਿਸੇ ਤਰੀਕੇ ਦੀ ਕੋਈ ਪੁਸ਼ਟੀ ਕੀਤੀ ਗਈ ਹੈ। ਜੀ ਬਿਲਕੁਲ।
ਹਾਂਜੀ, ਕੌਣ ਤੇ ਕਿੱਥੋਂ ਗੱਲ ਕਰ ਰਹੇ ਹੋ ਜੀ?
ਹੈਲੋ ਬੇਟਾ, ਤੁਹਾਨੂੰ ਦੋਹਾਂ ਜਵਾਨਾਂ ਨੂੰ ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ।
ਮੈਂ ਤਾਂ ਗੱਲ ਇਹ ਕਹਿਣਾ ਵੀ ਅਸੀਂ ਬਹੁਤ ਬਾਹਰ ਬੈਠੇ ਹਾਂ, ਸਾਡੀ ਵੋਟ ਉੱਥੇ ਹੈ ਨਹੀਂ,
ਹੂੰ
ਠੀਕ ਹੈ।
ਪਰ ਅਸੀਂ ਤਿੱਖੀ ਨਜ਼ਰ ਰੱਖਦੇ ਹਾਂ ਬਾਹਰ ਬੈਠੇ ਵੀ, ਕਿਉਂਕਿ ਸਾਨੂੰ ਪਤਾ, ਸਾਨੂੰ ਪਿਛੋਕੜ ਦਾ ਸਾਨੂੰ ਜ਼ਿਆਦਾ ਫਿਕਰ ਹੁੰਦਾ।
ਹੂੰ ਹੂੰ
ਹੂੰ
ਤੇ ਗੱਲ ਇਹ ਹੈ ਵੀ ਇਹ ਜਿਹੜਾ ਇਹਦੇ ਵਿੱਚ ਸੁਖਬੀਰ ਬਾਦਲ, ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਵੀ, ਤਾਂ ਇਹ ਇਹਨਾਂ ਨੇ ਜਿਹੜੇ ਨਾਲ ਚਮਚੇ ਹੈ, ਚਮਚਿਆਂ ਨੇ ਲੇਟ ਹੋ ਪਿਆ ਇਹਨਾਂ ਨੂੰ, ਕਿਉਂਕਿ ਇਹਨਾਂ ਨੂੰ ਸਹੀ ਦਾ ਹੇਠ ਤੇ ਗਰਾਊਂਡ ਦਾ ਪਤਾ ਹੀ ਨਹੀਂ ਲੱਗਣ ਦਿੰਦੇ।
ਹੂੰ
ਇਹ ਜਿਹੜੇ ਮੂਹਰੇ ਨਾਲ ਲੱਗੇ ਵੀ ਉਹੀ ਉਹ ਕੁਛ ਕਰੀ ਜਾਂਦੇ ਆ, ਤੇ ਤਾਂ ਹੀ ਉਹ ਮੁੜ ਕੇ ਪ੍ਰਧਾਨ ਬਣਾਇਆ ਇਹਨਾਂ ਨੇ। ਉਹ ਜੋ ਕੁਛ ਉਹ ਕਹਿੰਦੇ ਆ ਉਹੀ ਕੁਛ ਉਹ ਕਰੀ ਜਾਂਦੇ ਆ।
ਹੂੰ
ਹੂੰ
ਤੇ ਸਾਨੂੰ ਤਾਂ ਦੇਰ ਹੋ ਗਈ ਦੇਖਦਿਆਂ ਨੂੰ ਵੀ ਇਹ ਹੁਣ ਮੁਸ਼ਕਲ ਹੈ ਇਹਨਾਂ ਦਾ। ਜਿਹੜਾ ਬੀਬੀ ਪਹਿਲਾਂ ਕਹਿ ਕੇ ਗਈ ਹੈ ਵੀ ਜਿੰਨੇ ਮਰਜ਼ੀ ਇਹਨਾਂ ਨੂੰ ਪ੍ਰਧਾਨ ਬਣਾਈ ਜਾਣ, ਕੁਝ ਕਰੀ ਜਾਣ, ਸਾਨੂੰ ਜ਼ਿਆਦਾ ਬਾਹਰ ਬੈਠਿਆਂ ਨੂੰ ਪਤਾ ਲੱਗਦਾ ਰਹਿੰਦਾ ਹੈ
ਹੂੰ
ਜੀ ਜੀ।
ਵੀ ਇਹ ਨਹੀਂ ਕਾਮਯਾਬ ਨਹੀਂ ਹੋ ਸਕਦੇ। ਹੁਣ ਲੁਧਿਆਣੇ ਦੇ ਸੀਟ ਹੈ ਜਿਹੜੀ, ਉਹਦੇ ਤੇ ਪਤਾ ਲੱਗੇ ਜਾਣਾ ਇਹਨਾਂ ਨੂੰ ਕੁਛ ਕਿਆ ਪਤਾ ਪੂਰਾ ਹੀ ਲੱਗੇ ਜਾਣਾ, ਉਹਦੀ ਜ਼ਬਾਨ ਜ਼ਬਤ ਹੋ ਗਈ।
ਹੂੰ
ਤੇ ਇਸ ਕਰਕੇ ਵੀ ਇਹਨਾਂ ਨੂੰ ਜੇ ਕਿਤੇ ਆਪਣਾ ਸੁਖਬੀਰ ਬਾਦਲ ਆਪਣੇ ਆਪ ਪਿੱਛੇ ਹਟ ਜਾਂਦਾ
ਹੂੰ
ਹੂੰ
ਤਾਂ ਉਹਦਾ ਚਾਂਸ ਸੀਗਾ ਵੀ ਸਾਰਿਆਂ ਨੂੰ ਇਕੱਠੇ ਕਰਕੇ ਕਿਸੇ ਹੋਰ ਨੂੰ ਪ੍ਰਧਾਨ ਬਣਾਉਂਦਾ ਤਾਂ ਮੁੜ ਕੇ ਆ ਸਕਦਾ ਸੀ। ਉਹ ਸਾਰੀ ਪਾਰਟੀ ਨੂੰ ਤੋੜ ਕੇ
ਜੀ।
ਹੂੰ
ਨਵੀਂ ਪਾਰਟੀ ਬਣਾਉਂਦਾ ਤਾਂ ਉਹ ਕੁਛ ਨਾ ਕੁਛ ਕਾਮਯਾਬ ਹੋ ਸਕਦਾ ਸੀ।
ਵਾਕੀ ਵਾਕੀ ਉਦੋਂ ਸਿਨੈਰੀਓ ਕੁਝ ਹੋਰ ਹੋਣਾ ਸੀ ਜੇਕਰ ਮਨਪ੍ਰੀਤ ਬਾਦਲ ਖੁਦ ਜਿਹੜੇ ਕੀ ਹੈ ਪ੍ਰਧਾਨਗੀ ਤੋਂ ਲਾਂਭੇ ਤਾਂ ਹੋਏ ਸੀ, ਜੇਕਰ ਪੂਰੀ ਤਰ੍ਹਾਂ ਹੋ ਜਾਂਦੇ ਸ਼ਾਇਦ ਅੱਜ ਇਹ ਸਥਿਤੀ ਨਾ ਹੁੰਦੀ।
ਹੂੰ ਆ ਬਿਲਕੁਲ, ਮੈਂ ਤਾਂ ਪ੍ਰਵਿੰਦਰ ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ ਪਹਿਲਾਂ ਵੀ ਗੱਲ ਕੀਤੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਫਰਾਖ ਦਿਲੀ ਦਿਖਾਉਣੀ ਚਾਹੀਦੀ ਹੈ, ਵੱਡਾ ਦਿਲ ਕਰਕੇ ਹੱਥ ਜੋੜ ਕੇ ਬੇਨਤੀ ਕਰਨੀ ਚਾਹੀਦੀ ਹੈ ਤਮਾਮ ਪੰਥ ਨੂੰ, ਪਾਰਟੀ ਨੂੰ, ਪਾਰਟੀ ਦੇ ਵੱਡੇ ਆਲਾ ਜਿਹੜੇ ਆਗੂ ਨੇ ਉਹਨਾਂ ਨੂੰ ਕਿ ਭਾਈ ਤੁਸੀਂ ਵੇਖੋ, ਮੈਂ ਤਾਂ ਹੋਣਾ ਹੀ ਨਹੀਂ ਚਾਹੁੰਦਾ, ਮੈਂ ਤਾਂ ਇਸ ਗੱਲ ਦੇ ਉੱਤੇ ਲਕੀਰ ਹੀ ਮਾਰ ਦਿੰਦਾ ਕਿ ਮੈਂ ਪ੍ਰਧਾਨ ਬਣਨਾ ਹੀ ਨਹੀਂ ਚਾਹੁੰਦਾ।
ਹੂੰ
ਚਲੋ ਇਸ ਗੱਲ ਨੂੰ ਲੈ ਕੇ ਉਹ ਜੇ ਵੱਡਾ ਦਿਲ ਕਰਕੇ ਇਸ ਗੱਲ ਦੇ ਉੱਪਰ ਤਵੱਜੋ ਦੇ ਕੇ ਬੇਨਤੀ ਕਰਦੇ ਤਾਂ ਹੋ ਸਕਦਾ ਹੈ ਉੱਥੇ ਇਕਬਾਲ ਸਿੰਘ ਝੁੰਦਾ ਨੂੰ ਪ੍ਰਧਾਨ ਬਣਾ ਦਿੱਤਾ ਜਾਂਦਾ ਜਾਂ ਫਿਰ ਪ੍ਰਧਾਨ ਬਣਾ ਦਿੱਤਾ ਜਾਂਦਾ ਕਹਿ ਲਈਏ ਜਿਨ੍ਹਾਂ ਦੇ ਵੱਲੋਂ ਲੰਬੇ ਸਮੇਂ ਤੋਂ ਕਾਰਜਕਾਰੀ ਰੂਪ ਦੇ ਵਿੱਚ ਭੂੰਦੜ ਸਾਹਿਬ ਪ੍ਰਧਾਨਗੀ ਦੇ ਅਹੁਦੇ ਉੱਤੇ ਨੇ, ਉਹਨਾਂ ਦੇ ਕੋਲੇ ਕਿਹੜਾ ਤਜਰਬੇ ਦੀ ਘਾਟ ਹੈ?
ਹੂੰ ਹੂੰ
ਵੱਡੇ ਲੀਡਰ ਨੇ ਬਹੁਤ ਵੱਡੇ ਪੱਧਰ ਦੇ ਉੱਪਰ, ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਨੂੰ ਜ਼ਿੰਮੇਵਾਰੀ ਸੌਂਪੀ ਜਾ ਸਕਦੀ ਹੈ। ਬਾਕੀ ਪੈਸੇ ਧੇਲੇ ਦੀ ਗੱਲ ਹੈ ਕਿ ਭਾਈ ਇਹਨਾਂ ਦੇ ਨਾਲ ਮਜ਼ਬੂਤ ਕੋਈ ਨਹੀਂ, ਪੈਸੇ ਧੇਲੇ ਪੱਖੋਂ ਚਾਹ ਮੱਠੀਆਂ ਪੂਰੀਆਂ ਕਰਨ ਵਾਲਾ ਹੋਰ ਕੋਈ ਹੈ ਨਹੀਂ। ਜੇਕਰ ਪਾਰਟੀ ਦਾ ਮਨ ਦੇ ਵਿੱਚ ਹੋਵੇ, ਦਰਦ ਹੋਵੇ, ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਨਾ ਸਿਰਫ ਹੁਣ ਚਾਹੁੰਦਾ ਹੋਵੇ, ਤਾਂ ਫਿਰ ਸੇਵਾ ਤਾਂ ਕਿਸੇ ਵੀ ਤਰੀਕੇ ਦੇ ਨਾਲ ਹੋ ਸਕਦੀ ਹੈ। ਜ਼ਰੂਰੀ ਥੋੜ੍ਹੀ ਹੈ ਕਿ ਪ੍ਰਧਾਨ ਬਣ ਕੇ ਹੀ ਉਹ ਚਾਹ ਮੱਠੀਆਂ ਖਿਲਾਈਆਂ ਜਾਣੀਆਂ ਨੇ ਜਾਂ ਫਿਰ ਚਾਹ ਪਿਆਈ ਜਾਣੀ ਹੈ, ਇਹ ਤਾਂ ਕਿਸੇ ਵੀ ਤਰੀਕੇ ਦੇ ਨਾਲ ਹੋ ਸਕਦਾ। ਪਰ ਗੱਲ ਇਹ ਹੈ ਨਾ ਕਿ ਜੇਕਰ ਤੁਸੀਂ ਜਾਂਦੇ ਹੋ ਤਾਂ ਤੁਹਾਡੇ ਕੋਲੇ ਇੱਕ ਇਹ ਵੀ ਹੁੰਦਾ ਕਿ ਜਦੋਂ ਤੁਸੀਂ ਕਿਸੇ ਪਾਰਟੀ ਦੇ ਪ੍ਰਧਾਨ ਹੋ ਤਾਂ ਤੁਹਾਨੂੰ ਕੁਝ ਸਪੈਸ਼ਲ ਟਰੀਟਮੈਂਟ ਮਿਲਦੇ ਨੇ ਵੱਖ-ਵੱਖ ਤਰੀਕੇ ਦੇ ਨਾਲ, ਤੇ ਇੱਕ ਤੁਸੀਂ ਸਰਮਾਏਦਾਰ ਪੋਸਟ ਦੇ ਉੱਪਰ ਹਾਂ, ਉਸੇ ਚੀਜ਼ ਬਿਲਕੁਲ ਕਹਿ ਸਕਦੇ ਹਾਂ, ਜਿਵੇਂ ਸਾਡੇ ਕਾਲਰ ਸਾਹਿਬਾਨ ਨੇ ਕਿਹਾ ਕਿ ਉਹਨਾਂ ਨੂੰ ਦੱਸਣ ਹੀ ਨਹੀਂ ਦਿੱਤਾ ਜਾਂਦਾ।
ਉਸੇ ਚੀਜ਼ ਦਾ ਮੋਹ
ਜਿਹੜੇ ਗੋਡਿਆਂ ਜੋੜ ਕੇ ਨਾਲ ਬਹਿੰਦੇ ਨੇ ਨਾ, ਉਹ ਭਾਵੇਂ ਤੁਹਾਡੇ ਨਾਲ ਹੋਣ ਜਾਂ ਮੇਰੇ ਨਾਲ ਹੋਣ, ਭਾਵੇਂ ਸੁਖਬੀਰ ਸਿੰਘ ਬਾਦਲ ਦੇ ਨਾਲ ਹੀ ਹੋਣ, ਇਹ ਗੋਡਾ ਜੋੜਨ ਵਾਲਿਆਂ ਨੇ ਹੀ ਆਪਾਂ ਨੂੰ ਤਾਂਹ ਚੱਕਣਾ ਹੁੰਦਾ, ਇਹਨਾਂ ਨੇ ਹੀ ਆਪਾਂ ਨੂੰ ਹੇਠਾਂ ਡੋਬਣਾ ਹੁੰਦਾ। ਇਹ ਗੱਲ ਨੂੰ ਸਪਸ਼ਟਤਾ ਦੇ ਰੂਪ ਦੇ ਵਿੱਚ ਆਪਾਂ ਸਾਰੇ ਹੀ ਆਪਣੇ ਉੱਪਰ ਲੈ ਕੇ ਵੇਖ ਸਕਦੇ ਹਾਂ। ਸਲਾਹਕਾਰ ਜਿਹੜਾ, ਉਸ ਸਲਾਹਕਾਰ ਦੀ ਸਲਾਹ ਕਿੰਨੀ ਕੁ ਹਾਂ ਪੱਕੀ, ਕਿੰਨੀ ਕੁ ਨਾ ਪੱਕੀ ਹੈ, ਇਹ ਤਾਂ ਸੋਚ ਵਿਚਾਰ ਸਾਡੇ ਉੱਤੇ ਹੀ ਆਉਂਦੀ। ਹੁਣ ਸੁਖਬੀਰ ਸਿੰਘ ਬਾਦਲ ਕਿਹੜਾ ਸੋਸ਼ਲ ਮੀਡੀਆ ਵੇਖਦੇ ਨਹੀਂ, ਕੀ ਕੀ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ, ਤੇ ਕਿਤੇ ਕਿਤੇ ਮੈਨੂੰ ਲੱਗਦਾ ਆਪਣੇ ਵੀ ਪ੍ਰੋਗਰਾਮਾਂ ਦੇ ਉੱਪਰ ਝਾਤ ਪੈਂਦੀ ਹੋਵੇਗੀ ਕਿ ਕਿਵੇਂ ਲੋਕਾਂ ਦੇ ਵੱਲੋਂ ਆਪਣੇ ਮਨ ਦੇ ਵਲਵਲੇ ਦੱਸੇ ਜਾਂਦੇ ਨੇ ਕਿ ਭਾਈ ਕੋਈ ਵੀ ਬਣਾ ਦਿੱਤਾ ਜਾਵੇ ਸਿਵਾਏ ਸੁਖਬੀਰ ਸਿੰਘ ਬਾਦਲ ਤੋਂ। ਹਾਲਾਂਕਿ ਉਹ ਦੁਬਾਰਾ ਬਣ ਚੁੱਕੇ ਨੇ, ਵਧਾਈਆਂ ਜਾਂਦੇ ਜਾਂਦੇ ਅਸੀਂ ਫੇਰ ਦੇ ਦਿੰਦੇ ਹਾਂ, ਸਮਾਂ ਬਹੁਤ ਘੱਟ ਹੈ। ਆਉਣ ਵਾਲੇ ਪ੍ਰੋਗਰਾਮਾਂ ਦੇ ਵਿੱਚ ਆਪਾਂ ਜ਼ਰੂਰ ਇਹਦੇ ਉੱਤੇ ਝਾਤ ਹੋਰ ਕਹਿ ਲਈਏ ਸੂਖਮ ਤਰੀਕੇ ਦੇ ਨਾਲ ਪਾਉਣ ਦੀ ਕੋਸ਼ਿਸ਼ ਕਰਾਂਗੇ।
ਬਾਕੀ ਜਿਸ ਤਰ੍ਹਾਂ ਨਾਲ ਤਮਾਮ ਮੁੱਦੇ ਦੇ ਉੱਪਰ ਵਿਸਥਾਰ ਦੇ ਵਿੱਚ ਗੱਲਬਾਤ ਕੀਤੀ ਹੈ, ਸੋ ਤੁਹਾਡਾ ਦੋਹਾਂ ਮੁੱਦਿਆਂ ਦੇ ਉੱਪਰ ਕੀ ਵਿਚਾਰ ਹੈ, ਕਮੈਂਟ ਸੈਕਸ਼ਨ ਦੇ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਿਓ। ਫਿਲਹਾਲ ਮੈਨੂੰ ਅਤੇ ਸੁਖਬੀਰ ਨੂੰ ਦਿਓ ਇਜਾਜ਼ਤ।